ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜਿਹੜੀ ਪਿਛਲੀ ਰਾਤ ਲੱਗੀ ਸੀ, ਤੁਹਾਨੂੰ ਪਤਾ ਵੀ ਤੁਸੀਂ ਬਲੌਗ ਦੇਖਿਆ ਹੀ ਹੈ ਵੀ ਸਾਡੇ ਭਾਈ ਹਨੇਰੀ ਝੱਖੜ ਵਿੱਚੇ ਲਾਈਟ ਗੁੱਲ, ਸਾਰਾ ਕੁਛ ਗੁੱਲ ਹੋਣ ਕਰਕੇ ਨਾ ਜੀ ਸਾਡੀ ਨੀਂਦ ਨਹੀਂ ਪ੍ਰੋਪਰ ਪੂਰੀ ਹੋਈ। ਤੇ ਕੱਲ੍ਹ ਵਾਲਾ ਦਿਨ ਜਿਹੜਾ ਨਿਕਲਿਆ ਜੀ ਸਾਰਾ ਬਿਜੀ ਸ਼ਡਿਊਲ ਸੀ, ਉੱਧਰ ਬੋਰ ਦਾ ਕੰਮ, ਲੱਲਾ ਭੱਬਾ ਬਹੁਤ ਕੁਛ ਕਰਨ ਵਾਲਾ ਸੀ ਕੰਮ, ਤੇ ਉਹਦੇ ਕਰਕੇ ਦਿਨ 'ਚ ਵੀ ਨਹੀਂ ਰੈਸਟ ਹੋਈ। ਤੇ ਅੱਜ ਸਵੇਰ ਟਾਈਮ ਅੱਖ ਖੁੱਲੀ ਜੀ ਲੇਟ। ਤੇ ਕੱਲ੍ਹ ਦਾ ਇੱਕ ਸਕੂਲ ਵਾਲਿਆਂ ਨੇ ਜੀ ਕੰਮ ਛੇੜਿਆ ਵਾ ਰੀਤ ਦਾ, ਕੱਲ੍ਹ ਦਾ ਸਕੂਲ ਤੋਂ ਮੈਸੇਜ ਆਇਆ ਵਾ, ਪਤਾ ਨਹੀਂ ਕਿਹੜਾ ਡੇ ਮਨਾਉਣਾ ਉਹਨਾਂ ਨੇ, ਕਹਿੰਦੇ ਬੱਚੇ ਦੇ ਟਿਫਨ ਦੇ ਵਿੱਚ ਵਧੀਆ ਕੋਈ ਡਿਸ਼ ਬਣਾ ਕੇ ਭੇਜਿਓ। ਮੈਂ ਕੱਲ੍ਹ ਦੀ ਸੋਚਦਾ ਮੈਂ ਸਵੇਰੇ ਸਾਜਰੇ ਉੱਠਦੀ ਸਾਰ ਕੋਈ ਨਾ ਕੋਈ ਪੰਗਾ ਛੇੜੂਗਾ। ਮੈਂ ਪੰਗਾ ਕਿਆ ਛੇੜੂਗਾ, ਪੰਗਾ ਵੀ ਚੱਲ ਪੰਗਾ ਤਾਂ ਐ ਬਣਾਉਣਾ ਤਾਂ ਸੰਦੀਪ ਨੇ, ਤਾਂ ਪੰਗਾ ਮੇਰੀ ਜਾਨ ਨੂੰ ਛੱਡ ਜਾਂਦਾ। ਆਹ ਸਮਾਨ ਚਾਹੀਦਾ, ਉਹ ਚਾਹੀਦਾ, ਆਹ ਲਿਆਓ, ਉਹ ਲਿਆਓ। ਸਾਜਰੇ ਦੀ ਮਾਂ ਵੀ ਹੁਣ ਚੱਲ ਇੰਨਾ ਸ਼ੁਕਰ ਕੋਈ ਦੁਕਾਨ ਨਹੀਂ ਤੀ ਖੁੱਲੀ ਹੈਗੀ, ਪਰ ਪੰਗਾ ਹੋ ਗਿਆ ਜੀ ਸਾਲੀ ਅੱਖੇ ਨਹੀਂ ਖੁੱਲੀ ਹੈਗੀ, ਉੱਠਣ 'ਚ ਲੇਟ ਹੋ ਗਏ। ਉੱਧਰ ਹੁਣ ਸਕੂਲ ਦਾ ਟਾਈਮ ਹੁੰਦਾ ਜਾਂਦਾ, ਉੱਧਰ ਸਾਰਾ ਕੰਮ ਕਰਨ ਨੂੰ ਪਿਆ। ਸੰਦੀਪ ਨੇ ਆਇਆ ਤਾਂ ਇੱਕ ਰਾਤ ਛੋਲੇ ਭਿਓ ਤੇ ਜੀ, ਛੋਲੇ ਭਿਓ ਕੇ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਤੜਕਾ ਤੁੜਕਾ ਲਾ ਕੇ ਡੰਗਰਾਂ ਡੁੰਗਰਾਂ ਦਾ ਕੰਮ ਥੱਲੇ ਨਿਬੇੜ ਕੇ, ਹੁਣ ਜਿਹੜਾ ਸਾਡੇ ਛੋਟੇ ਛੋਟੇ ਆ ਇਹਨਾਂ ਨੂੰ ਇਹਨਾਂ ਦੀ ਰੇੜੀ ਫੇੜੀ ਜਿਹਾ ਖਾਣ ਲੱਗਿਆ ਵਾ ਕੰਮ। ਤੇ ਸੰਦੀਪ ਕਹਿੰਦੀ ਜੀ ਮੇਰੀ ਮਦਦ ਕਰਾਉਣੀ ਪੈਣੀ ਤੁਹਾਨੂੰ, ਭਾਬੀ ਜੀ ਹੈਗੇ ਢਿੱਲੇ ਜੇ, ਉਹ ਤੁਹਾਨੂੰ ਪਤਾ ਹੀ ਹੈ ਜੀ ਉਹਨਾਂ ਦਾ ਇਹ ਦਿਨਾਂ ਦੇ ਵਿੱਚ ਕਣਕ ਦੇ ਵਿੱਚ ਆ ਕੇ ਨਾ ਥੋੜ੍ਹਾ ਜਿਹਾ ਸਾਹ ਦੀ ਦਿੱਕਤ ਤੇ ਸਰੀਰ ਅਪ ਡਾਊਨ ਹੋਣ ਲੱਗ ਜਾਂਦਾ ਉਹਨਾਂ ਦਾ ਇਹ ਮੌਸਮ ਦੇ ਵਿੱਚ ਆ ਕੇ, ਜਾਂ ਮੌਸਮ ਚੇਂਜ ਹੁੰਦਾ।
ਪੁੱਤ ਐ
ਤੇ ਉਹ ਕਹਿੰਦੇ ਜੀ ਬੱਚਿਆਂ ਨੂੰ ਟੌਰ ਕੱਢ ਕੇ ਭੇਜੋ। ਟੌਰ ਤਾਂ ਅਸੀਂ ਰੋਜ਼ੇ ਕੱਢ ਕੇ ਭੇਜਦੇ ਬੱਚਿਆਂ ਨੂੰ, ਕੋਈ ਦਿਨ ਹੈ ਨਹੀਂ ਵੀ ਜਿੱਦਣ ਨਹੀਂ ਟੌਰ ਕੱਢਦੇ। ਆਪਣੇ ਵੱਲ ਤੇ ਪੂਰੀ ਹਰੇਕ ਮਾਂ ਬਾਪ ਦਾ ਬੈਸਟ ਹੁੰਦਾ ਆਪਣੇ ਬੱਚਿਆਂ ਵਾਸਤੇ, ਪਰ ਇਹ ਸਾਡੇ ਬੱਚੇ ਇਹੋ ਜਿਹੇ ਵੀ ਇਹ ਟੌਰ ਵਾਲੇ ਉਹਦੇ ਮਾਹੌਲ ਦੇ ਵਿੱਚ ਰਹਿੰਦੇ ਨਹੀਂ ਹੈਗੇ। ਇਹ ਵਿੰਗੇ ਟੇਢੇ ਜਿਹੇ ਹੋਏ ਜਾਂਦੇ ਸਕੂਲ 'ਚ ਤੱਕ ਪਹੁੰਚਦੇ ਪਹੁੰਚਦੇ। ਤੇ ਹੁਣ ਮਾਂ ਚੱਲ ਜਦ ਤੱਕ ਸੰਦੀਪ ਇਹਨੂੰ ਤਿਆਰ ਕਰਦੀ ਹੈ, ਜਦ ਤੱਕ ਮੈਂ ਕਿਹਾ ਚੱਲ ਤੈਨੂੰ ਆਟਾ ਗੁੰਨ ਕੇ ਦੇ ਦਿੰਦਾ। ਇਹਨੇ ਪਤਾ ਨਹੀਂ ਕਿਆ ਛੋਲੇ ਪੂਰੀਆਂ ਦਾ ਪ੍ਰੋਗਰਾਮ ਬਣਾ ਲਿਆ, ਪਤਾ ਨਹੀਂ ਛੋਲੇ ਅੱਧੀਆਂ ਦਾ ਪ੍ਰੋਗਰਾਮ ਬਣਾ ਲਿਆ ਹੈ। ਅੱਧੀਆਂ ਦਾ ਹੀ ਹੈ, ਪੂਰੀਆਂ ਨਹੀਂ ਹੋਣੀਆਂ ਇਹ। ਇਹ ਤਾਂ ਨਹੀਂ ਪੂਰੀਆਂ ਹੋਣੀਆਂ ਜਿੰਨਾ ਕਿ ਕਹਿੰਦੀ ਇੰਨਾ ਕੁ ਆਟਾ ਗੁੰਨ ਤੋਂ ਬਾਕੀਆਂ ਨੂੰ ਮੈਂ ਰੋਟੀ ਪਕਾ ਦੇਣੀ। ਤੇ ਜਿਹਦੀ ਕਿਸਮਤ 'ਚ ਆ ਗਏ ਆ ਗਏ, ਜਿਹਦੀ ਕਿਸਮਤ 'ਚ ਰਹਿ ਗਏ ਰਹਿ ਗਏ। ਹੁਣ ਮੈਂ ਜਾਣੀ ਪਲੇਟ ਲੈ ਕੇ ਸਭ ਤੋਂ ਪਹਿਲਾਂ ਤਾਂ ਮੈਨੂੰ ਹੀ ਬਹਿਣਾ ਪੈਣਾ ਮੂਹਰੇ ਹੋ ਕੇ, ਟੇਸਟ ਤਾਂ ਮੈਂ ਹੀ ਦੇਖੂੰਗਾ।
ਰੀਤ ਸਿੱਧੀ ਰੱਖ ਪੁੱਤ, ਸਿੱਧਾ ਰੱਖ।
ਤੂੰ ਵੀ ਬੁਲਾ ਦੋ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੇਟ ਮੈਂ ਤੁਹਾਡੀ ਵਜ੍ਹਾ ਨਾਲ ਹੋਈ।
ਹਾਂ ਮੈਂ ਲੇਟ ਕਰਤੀ ਜੀ, ਮੈਨੂੰ ਲੋਰੀਆਂ ਸੁਣਾਤੀਆਂ ਨਾ ਰਾਤ ਜ਼ਿਆਦਾ, ਤਾਂ ਕਰਕੇ ਉੱਠੇ ਨਹੀਂ ਹੋਇਆ।
ਸਾਰਾ ਪੱਖਾ ਤਾਂ ਆਪਣੇ ਕਿੰਨੀ ਨੂੰ ਕਰਕੇ ਪੈ ਜਾਂਦੇ ਆ, ਗਰਮੀ 'ਚ ਬੰਦੇ ਨੂੰ ਨੀਂਦ ਆਉਂਦੀ ਆ।
ਲੈ ਲਓ, ਹਾਂ 12 ਵਜੇ ਤੱਕ ਫੋਨ ਦੇਖੀ ਕਿ ਨੀਂਦ ਤਾਂ ਆਊਗੀ ਜੇ ਅੱਖ ਖੁੱਲੂਗੀ।
ਇਹ ਤਾਂ ਮੈਂ ਵੀ ਦੇਖਿਆ ਰਾਤ, ਫੋਨ ਤਾਂ ਸੰਦੀਪ ਦਾ ਚੱਲਦਾ ਵਾ।
ਹਾਂ,
ਅੱਛਾ, ਵਿੱਕੀ ਸਿੰਘ ਮੈਚ ਦੇਖਦਾ ਤਾਂ ਉਹ ਦਿਖਿਆ।
ਮੈਚ ਤਾਂ ਫਿਰ ਮੈਚ ਦੇਖਦਾ ਮੈਂ ਥੋੜ੍ਹਾ ਕਹਿੰਦਾ ਵੀ ਮੈਂ ਲੇਟ ਹੋ ਗਿਆ ਜਾਂ ਮੈਨੂੰ।
ਤੇ ਤੁਹਾਡੀ ਵਜ੍ਹਾ ਨਾਲ ਹੀ ਲੇਟ ਹੋਈ, ਜੇ ਤੁਸੀਂ ਫੋਨ ਬੰਦ ਕਰ ਦਿੰਦੇ ਮੈਂ ਵੀ ਆਪਣਾ ਕਰ ਦੇਣਾ ਤਾਂ।
ਅੱਛਾ ਤੂੰ ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨ ਤੁਹਾਡਾ ਰੋਸ਼ਨਦਾਨ ਖੁੱਲ੍ਹਾ ਜੀ,
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਲ ਤੇਰਾ ਮੂੰਹ ਨਹੀਂ ਦਿਖਾਇਆ ਹੈਗਾ।
ਹਾਂ, ਜਦ ਤੇਰਾ ਕਿਹੜੀ ਕੈਮਰਾ ਆਊਗਾ ਜਦ ਬੁਲਾਈ ਸਤਿ ਸ੍ਰੀ ਅਕਾਲ, ਪਹਿਲਾਂ ਰੋਸ਼ਨਦਾਨ ਲਾ ਆਪਣਾ।
ਤਾਂ ਹਾਂ, ਹੁਣ ਸਮਝਣੇ ਵਾਲੇ ਸਮਝ ਗਏ ਹੋਣਾ ਵੀ ਰੋਸ਼ਨਦਾਨ ਕਿਹਨੂੰ ਕਿਹਾ ਗਿਆ। ਤੇ ਹੁਣ ਲੱਗਾ ਜੀ ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੂੰਹ ਤੋਂ ਤੱਕ ਨਾਤਾ ਕਿਆ ਕਰਿਆ ਕੁਛ ਕੱਲਾ ਮੂੰਹ।
ਇਹਦਾ ਕੁਝ ਵੀ ਨਹੀਂ, ਹਜੇ ਕੁਝ ਵੀ ਨਹੀਂ ਹੋਇਆ, ਹਜੇ ਬਰਸ ਕਰਕੇ ਮੂੰਹ ਪਰ ਉਹੀ ਛਿੱਟੇ ਜੇ ਮਾਰ ਕੇ ਆ ਗਿਆ।
ਅੱਛਾ, ਫਿਰ ਕੋਈ ਯੂਨੀਫਾਰਮ ਪਵਾ ਲਈ ਇਹਨੇ ਤਾਂ।
ਇਹ ਯੂਨੀਫਾਰਮ ਆਏ ਪਾ ਲੈਂਦਾ ਵੀ ਮੈਨੂੰ ਮੇਰੇ ਵਰਗਾ ਹੀ ਆ ਵੀ ਜੇ ਹੁਣ ਮੈਂ ਨਹਾਉਣ ਨੂੰ ਕਹਿ ਤਾਂ ਯੂਨੀਫਾਰਮ ਸਾਰੀ ਖੋਲਣੀ ਪੈਣੀ ਆ।
ਹਾਂ
ਆਪਾਂ ਸਾਜਰੇ ਉੱਠ ਕੇ ਪਹਿਲਾਂ ਹੀ ਕੰਮ ਕਰਦੇ ਆ, ਯੂਨੀਫਾਰਮ ਹੀ ਪਾਈ ਦੀ ਆ ਵੀ ਮੈਨੂੰ ਨਹਾਉਣ ਨੂੰ ਨਾ ਕਹਿ।
ਇਹਦੀ ਵੈਸੇ ਇਹ ਗਲਤੀ ਹੈ, ਇਹ ਕਹਿਣਾ ਨਹੀਂ ਮੰਨਦਾ ਇਹ।
ਮੈਂ ਪਾਪਾ ਦੇਖੋ, ਮੈਂ ਸਹੀ ਰਾਤ ਕੇ ਰਾਤ ਨਾ ਲਿਆ।
ਬੇ ਫਿਰ ਆਇਆ ਨਾ ਕਹਿ ਸੰਦੀਪ ਲਾਇਆ ਰਾਤ ਵੈਸੇ।
ਆਹ ਸਵੇਰੇ ਵੀ ਨਹਾਉਂਦੀ ਹੈ, ਸ਼ਾਮ ਨੂੰ ਵੀ ਨਹਾਉਂਦੀ।
ਇਹ ਤਾਂ ਚਾਰ ਟਾਈਮ ਨਹਾਉਂਦੀ ਹੈ, ਇਹ ਤਾਂ ਜਦ ਮਰਜ਼ੀ ਠਾਹੇ ਇਹਨੂੰ ਕਹਿ ਹੁਣ ਨਾਲ ਜਾ ਕੇ, ਇਹਨੂੰ ਤਾਂ ਹੁਣ ਨਾਲ ਨਾ।
ਇਹ ਤਾਂ ਪੈਪ ਲਾ ਕੇ ਦੇ ਦੋ।
ਬਸ ਲੈ ਐਦੀ ਵੀ ਬਾਗਵਾਸੀਆਂ।
ਚਾਚੀ ਕਾ ਬੁਲਾ ਦੋ, ਖੜ ਜਾ, ਖੜ ਇੱਕ ਮਿੰਟ।
ਇਹ
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ
ਵਾਹ,
ਵਾਹਿਗੁਰੂ। My name is
My name is
Shubhpreet Kaur,
ਕਰਨ ਨੂੰ ਪਤਾ ਹਲੇ, ਕਰਨ ਨੂੰ ਪੁੱਛੋ,
ਹੈਂ,
ਸ਼ੁਭੂ ਨੂੰ ਨਹੀਂ ਪਤਾ।
I am 3 year.
ਬਾਅਦ ਚ ਦੱਸੂਗੀ ਕਹਿੰਦੀ।
ਬਾਅਦ ਚ ਦੱਸੂਗਾ। ਅੱਛਾ, ਬਾਅਦ ਚ ਦੱਸੂਗੀ, ਕੈਮਰੇ 'ਚ ਨਹੀਂ ਦੱਸਣਾ ਨਹੀਂ ਹੁਣ।
ਕੱਲ੍ਹ ਨੂੰ ਦੱਸੂਗੀ ਕਹਿੰਦੀ।
ਨਹੀਂ, ਤੁਸੀਂ ਜਾਣ ਕੇ ਕਰਨ ਨੂੰ ਪੁੱਛਿਆ ਕਰੋ, ਫਿਰ ਨਾ ਉਹ ਆਪੇ ਲੱਗ ਜਾਂਦੀ ਹੈ, ਕਿਉਂਕਿ ਨਿਆਣਾ।
ਬਈ ਕਰਨ ਨੂੰ ਆਉਂਦਾ ਕਹਿੰਦੇ ਸਾਰਾ ਕੁਛ ਹਨਾ।
ਹਾਂ।
ਬੱਬੂ ਨੂੰ ਵੀ ਆਉਂਦਾ ਦੱਸ।
What your name? Karanveer Singh.
What is your name?
My name is Karanveer Singh.
What is your father name?
ਲੈ
ਤੁਸੀਂ ਮਾੜਾ ਜਿਹਾ ਕਰਨ ਦਾ ਆਸ਼ੀਰਵਾਦ ਦਿਓ,
Parshottam Singh.
What is mother name?
ਮੈਂ ਪੂਰੀਆਂ ਬਣਾ।
ਗੈਰ ਸਰਦਾਰ ਲਾਉਣਾ ਹੁੰਦਾ।
What is sister name?
Shubhreet Kaur and ਨਹੀਂ little Shubhreet Kaur, big Jasmine Kaur.
ਦਿਮਾਗ ਤਾਂ ਲੜਾਉਂਦਾ ਥੋੜਾ ਇਹ। ਹੁਣ ਸਾਨੂੰ ਕੀ।
ਆ ਜਾ ਨਾ ਤੁਹਾਨੂੰ ਦੇ ਪਕਾ ਪਕਾ ਕੇ ਖਿਲਾਏ, ਤੁਸੀਂ ਥੋੜਾ ਦਿਮਾਗ ਤੇਜ਼ ਰੱਖਿਆ ਕਰੋ, ਐਕਟਿਵ ਰੱਖਿਆ ਕਰੋ। ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦੇ ਸੀ।
ਹਾਂ ਹਾਂ ਸ਼ੁਭਰੀਤ, what your name? ਹੈਂ,
ਚਕੋਰੀਆਂ ਬਣਾ
ਇਹ ਰਬੜ ਪਾਈ ਫਿਰੀ ਜਾਂਦੀ ਮੂੰਹ ਦੇ ਵਿੱਚ।
ਕਚੌਰੀਆਂ ਬਣਾਉਣੀਆਂ ਕਹਿੰਦੀ
What is this is but dish ਕਿਹੜੀ ਆ?
ਦੱਸੋ what is this?
what ਦੇ ਹੈਂ?
ਪੂਰੀਆਂ ਇਹ
ਇੱਕ
ਛੋਲੇ ਐਂਡ ਪੂਰੀਆਂ।
ਪੂਰੀਆਂ
ਛੋਲੇ ਐਂਡ ਪੂਰੀਆਂ ਕਹਿੰਦਾ, ਪਹਿਲਾਂ ਕਹਿੰਦਾ ਪੋਲੇ ਛੂਰੀਆਂ,
ਹਾਂ, ਛੋਲੇ ਪੂਰੀ।
ਕਰਨ ਦਾ ਸਿਰ ਪਾਇਓ।
ਪੋਲੇ ਛੂਰੀਆਂ।
ਮੈਂ ਲੈ ਕੇ ਆਇਆ ਮੈਂ ਸਮਾਨ।
ਬਹੁਤ ਨਹੀਂ, ਮੈਂ ਹੈਗਾ ਟਾਈਮ ਆ ਬਹੁਤ ਹੈਗਾ ਉਹਦੇ ਕੋਲ।
ਅੱਛਾ,
ਹੈਗਾ, ਰਹਿਣ ਦੇ, ਮੈਂ ਲੈ ਕੇ ਸਾਰਾ
ਬਹੁਤ ਮੁੰਡਾ ਕੰਮ ਹੋ ਗਿਆ, ਇਹਨੂੰ ਪਤਾ ਹੈ।
ਕਰਨਾ ਪੁੱਤ ਸਿਰ ਬਾਲ ਕਰਨ ਨੂੰ।
ਤੇ ਸਮਾਨ ਸਾਰੇ ਇਕੱਠਾ ਕਰੀ ਬੈਠਾ ਵੀ ਮੈਨੂੰ ਕਿਤੇ ਨਹਾਉਣ ਨੂੰ ਨਾ ਕਹਿ ਦੇ ਵੀ ਬਸ ਜਦ ਬੋਲੂ ਕੋਈ ਜਦ ਕਹਿ
ਰਾਤ ਨੂੰ ਮੈਂ ਨਹਾ ਲਿਆ ਤੇ ਕਹਿਣਗੇ।
ਆਪਣਾ ਕਾਲਰ ਠੀਕ ਕਰ, ਕਾਲਰ।
ਦੂਗਾ ਵੀ ਸਿਰ ਸਿਰ।
ਟੈਂ ਤੇ ਨਹੀਂ ਲੱਗਣਾ। ਨਹੀਂ, ਹੱਥ ਕਾਲੇ ਹੋ ਜਾਣ, ਚਿੱਟੇ ਲਾਇਆ।
ਇੱਕ ਆਧਾਰ ਕਾਰਡ ਦੋ ਇਹਨੂੰ ਕੱਢ ਕੇ, ਸਕੂਲ 'ਚ ਦੇਣੇ ਨੇ।
ਇਹਨੂੰ ਤਾਂ ਕਈ ਚੀਜ਼ਾਂ
ਆਪਣਾ ਵੀ ਦੇ ਦਿਓ।
ਮੇਰਾ ਹੋ ਗਿਆ, ਤੇਰਾ ਹੋ ਗਿਆ, ਕਿੱਥੇ ਆ?
ਚਾਹੀਦੀਆਂ। ਮੇਰੇ ਹਿਸਾਬ ਨਾਲ ਤੁਸੀਂ ਉਹ ਜਾਣਾ, ਤੁਹਾਨੂੰ ਹੀ ਜਾਣਾ ਪੈਣਾ।
ਅੱਛਾ ਚੱਲ ਕੋਈ ਨਹੀਂ ਦੇਖਦਾ।
ਕਾਫੀ ਚੀਜ਼ਾਂ ਏ ਜਿਹੜੀਆਂ ਇਹਨੂੰ ਦੇਣੀਆਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਬਸ ਇੱਕ ਇੱਕ ਚੀਜ਼ ਪੁੱਛ ਕੇ ਆਉਂਗਾ ਅੱਜ, ਫੋਟੋ ਕਾਪੀ ਤੁਸੀਂ ਨਾਲ ਹੀ ਲਿਓ।
ਠੀਕ ਹੈ, ਚੱਲ ਚੰਗਾ।
ਓਹੋ, ਹਾਂ, ਪੌਲਸਾਂ ਵੀ ਹੋਣ ਲੱਗ ਗਿਆ ਸਾਜਰੇ ਸਾਜਰੇ। ਅੱਜ ਦਾ ਅੱਜ ਜ਼ਿਆਦਾ ਨਹੀਂ ਟੌਰ ਕੱਢ ਦੇਣੀ ਕੁਛ।
ਰੋਜ਼ੇ ਵਾਸਤੇ ਭੇਜਦੀ।
ਇਹਦਾ ਗੈਸ ਹੀ ਬੰਦ ਹੋ ਗਿਆ, ਮੁਸਕ ਆਉਣ ਲੱਗ ਗਿਆ ਮੈਨੂੰ।
ਬੰਦ ਕਰ ਦੇ ਜਦ ਜਦ ਬਣੂਗੀਆਂ, ਜਦ ਇਹ ਕਰਨੀ ਚਲਾ ਦੀ।
ਹਾਂ ਤਾਂ ਹੀ ਹਾਂ ਤਾਂ
ਤੇ ਪਤਲਾ ਕਰਨਾ, ਮੋਟਾ ਕਰਨਾ?
ਮੈਂ ਪਤਲਾ ਨਹੀਂ ਕਰਨਾ, ਪਤਲਾ ਹੀ
ਹਾਂ,
ਮੋਟਾ ਕਰਨਾ ਜਿਹੜਾ ਮੂੰਹ ਮੂੰਹ 'ਚ ਨਾ ਜਾਵੇ।
ਆ ਲੈ,
ਬਸ ਮੈਂ ਆ ਗਈ।
ਕਿੱਥੇ ਨੂੰ ਆ ਗਈ ਉਹੀ ਉਹ ਆ ਤੂੰ ਰੀਤ। ਹਾਏ, ਆ ਦੇਖਿਆ, ਕਰ ਲਿਆ ਤਾਂ ਕੰਮ ਇਹਨੇ।
ਕਰ ਤਾ
ਭੇਜ ਲਓ ਇਹਨੂੰ ਟੌਰ ਕੱਢ ਕੇ ਇਹਨਾਂ ਨੂੰ ਭੇਜ ਲਓ ਟੌਰ ਕੱਢ ਕੇ ਇਹਨਾਂ ਨੂੰ।
ਇਹਦੇ ਤਾਂ ਮੈਂ ਅੰਦਰ ਬਿਠਾ ਕੇ ਆਈ, ਅੰਦਰ ਬਿਠਾ ਕੇ ਆਈ ਤਾਂ
ਫੋਨ ਪਾ ਲਾ ਨਹੀਂ ਸ਼ੁੱਭੂ ਹੁਣ ਇਹਨੂੰ ਦੇਖੀ।
ਸਾਈਕਲ ਬੋਟਰ ਨੇ।
ਤਾਂ ਉਧਰ ਕਿੱਡੀ ਤਕੜੀ ਮੀਟਿੰਗ ਚੱਲਦੀ ਘਟਾਰਾ ਕੋਲ ਦੀ, ਪੂਰੀ ਚਹਿਲ ਪਹਿਲ।
ਹਾਂ,
ਕਰਨ ਇਹ ਤਾਂ ਲਾਉਣੀ ਆ, ਮੈਂ ਉਹਦੇ ਪਰ ਬਿਠਾਉਣੀ ਹੈ। ਇਹਦੀ ਚਿੱਟੀ ਵਰਦੀ ਆ, ਇਹ ਥੱਲੇ ਲਵੇੜ ਲੈਣੀ
ਬਸ।
ਅੱਜ ਉਹਨਾਂ ਨੇ ਸਪੈਸ਼ਲ ਮੈਸੇਜ ਵੀ ਪਾਇਆ ਵਾ। ਫੋਨ ਮੇਰਾ ਹੋ ਗਿਆ ਹੁਣ, ਉਹਦੇ ਬਾਅਦ ਪੜ੍ਹੀ ਪੜ੍ਹੀ ਇੱਕ ਮਿੰਟ, ਕਿਆ ਕਿਆ ਲਿਖਿਆ ਉਹਨਾਂ ਨੇ ਦੇਖੀ, ਨਾਲੇ ਪਤਾ ਲੱਗ ਜੂਗਾ
ਕਿਹਨਾਂ ਨੇ ਕਿਹਨਾਂ ਨਾਲ?
ਵੀ ਵਰਦੀ ਐ ਨਾ ਪੂਰੀ ਸਾਫ।
ਵੀ ਕਾਹਦੇ ਵਾਸਤੇ ਕਿਆ, ਕਾਹਦੇ ਵਾਸਤੇ ਉਹਨਾਂ ਨੇ ਸਪੈਸ਼ਲ ਕਿਹਾ ਅਕਾਲ ਅਕੈਡਮੀ।
ਤੇਰੇ ਕੋਲ ਆਇਆ ਅਕਾਲ ਅਕੈਡਮੀ ਦੇ? ਅੱਛਾ,
ਹਾਂ,
ਮੈਸੇਜ।
ਆ ਗਿਆ ਆ ਗਿਆ, ਇੱਕ ਮਿੰਟ ਆ ਗਿਆ।
ਕਿਹੜਾ?
ਪ੍ਰੋਜੈਕਟ ਹੋ ਗਿਆ ਜੀ ਸਾਡਾ ਸ਼ੁਰੂ।
ਹਾਂਜੀ,
ਛੋਲੇ ਛੂਰੀਆਂ, ਛੋਲੇ ਪੂਰੀਆਂ। ਘੁੰਮ ਦਿਮਾਗ ਤੇ ਥੋੜੀ ਜਿਹੀ ਗੱਲ ਘੁੰਮ ਜਾਂਦੀ, ਜੀਭ ਘੁਮਾਉਂਦੀ ਆ।
ਕਿਆ ਕਰੇ, ਗਰਮੀ ਹੋ ਗਈ ਨਾ ਸ਼ੁਰੂ।
ਹਾਂ, ਗਰਮੀ ਸ਼ੁਰੂ ਹੋ ਗਈ, ਤੁਹਾਨੂੰ ਥੋੜੀ ਜਿਹੀ ਜ਼ਿਆਦਾ ਲੱਗਦੀ ਹੈ ਨਾ।
ਉਧਰ ਭਾਬੀ, ਉਧਰ ਭਾਬੀ ਵੀ ਡਾਉਣ, ਉਧਰ ਦਿਓਰ ਵੀ ਡਾਉਣ।
ਚੜ ਜਾਣੀ ਗਰਮੀ, ਗਰਮੀ ਚੜ ਜਾਣੀ ਤੇਰੇ ਦਿਮਾਗ ਨੂੰ।
ਹਾਂ
ਹੁਣ ਤੁਸੀਂ ਪਤਾ ਐ ਕਰਿਓ, ਠੀਕ ਹੈ?
ਹਾਂ,
ਮੈਂ ਪੂਰੀਆਂ ਬਣਾਉਣੀ ਆ, ਰੀਤ ਦਾ ਤਾਂ ਟੀਫਨ ਮੈਂ ਪੈਕ ਕਰ ਦੂੰਗੀ ਘਰ ਨਾਲ। ਇਹਨੂੰ ਖਾਣ ਨੂੰ ਦੇ ਦਿਓ ਰੀਤ ਨੂੰ, ਤੁਸੀਂ ਬਹਿ ਕੇ ਖਾ ਦਿਓ ਆਪ।
ਅੱਛਾ, ਫਿਰ ਹੁਣ ਮੈਂ ਜਾਣੀ ਮੈਂ ਵੀਡੀਓ ਵਿਚਾਲੇ ਛੱਡ ਕੇ ਪਹਿਲਾਂ ਇਹ ਕੰਮ ਕਰਾਂ ਨਾ।
ਰੀਤ ਨੂੰ ਖਿਲਾਉਣਾ ਜ਼ਰੂਰੀ ਆ, ਨਿਆਣਾ ਸਕੂਲ 'ਚ ਭੁੱਖਾ ਨਾ ਜਾਵੇ, ਚੱਕਰ ਆਉਣ ਲੱਗ ਜਾਂਦੇ ਨਿਆਣੇ ਨੂੰ।
ਮੈਂ ਸੁੱਖੋ ਭੈਣ ਜੀ ਨਹੀਂ ਖਿਲਾ ਸਕਦੀ ਤੇ ਕੋਈ ਕੱਪੜੇ ਲਪੇਟ ਦਿੰਦੀ ਹੈ।
ਉਹਦਾ ਸਿਰ ਵਾਹੁੰਦੇ ਆ ਫਿਰ। ਕਿਆ ਹੋਇਆ ਨਾ?
ਕਿਆ ਹੋ ਗਿਆ?
ਉਹ ਰਬੜ ਟੁੱਟ ਕੇ ਅੱਖ 'ਚ ਵੱਜੀ।
ਬੈਠੀ ਓਏ, ਠੀਕ ਹੈ?
ਆਪਣੇ ਆਪ ਵੱਜੀ ਕਿ ਤੋਤੇ
ਮੇਰੇ ਤੇ ਹੀ ਵੱਜੀ। ਉਹ ਟੁੱਟ ਗਈ, ਚਟਕ ਦੇ ਕੇ ਵੱਜੀ ਉਹਦੇ ਅੱਖ 'ਚ।
ਮੜੀ ਭਾਫ ਦੇ ਦੋ।
ਇੱਧਰ ਕਰੀ ਮੂੰਹ, ਠੀਕ ਆ ਅੱਖ?
ਕਿੰਨੀ ਆ?
ਠੀਕ ਆ। ਉਹ ਛੱਡ ਵੀ ਦੇ ਤੇਰੇ ਤੇਲ ਠੰਡਾ ਹੈ।
ਪਾਣੀ ਚ ਪਾਤਾ ਤੁਸੀਂ ਕੀ?
ਹਾਂ, ਇਹ ਤਾਂ ਮੈਂ ਕੜਾਹੀ ਧੋ ਕੇ ਲਿਆਇਆ ਤਾ ਨਾ, ਤਾਂ ਕਰਕੇ ਮੈਂ ਉਹ ਸੁਕਾਈ ਨਹੀਂ ਹੈਗੀ।
ਬਸ ਬਸ।
ਲੈ ਪੁੱਤ ਇੱਧਰ।
ਐਂ ਤਾਂ ਇਹ ਥੋੜ੍ਹਾ ਹੁਣ ਤੂੰ ਕਹਿ ਸਕਦੀ ਹੈ, ਇਹਦਾ ਮਤਲਬ ਮੈਂ ਵੀਡੀਓ ਵੀ ਤੂੰ ਐਂ ਕਹਿ ਦੇ, ਕੋਈ ਵੀ ਕਹਿ ਸਕਦਾ, ਸਬਸਕ੍ਰਾਈਬਰ ਵੀ ਕਹਿ ਸਕਦਾ, ਕੋਈ ਵੀ ਐਂ ਵੀਡੀਓ ਬਣਾਉਣ ਦਾ ਮਾਰਾ ਕੰਮ ਲੱਗਿਆ ਤਾਂ ਕਰਨਾ। ਇਹਦਾ ਮਤਲਬ ਇਹ ਥੋੜ੍ਹਾ ਵੀ ਹੁਣ ਮੈਂ ਐਂ ਤਾਂ ਜੇ ਕੜਾਹੀ ਵੀ ਮੈਂ ਹੀ ਧੋ ਕੇ ਲੈ ਗਿਆ, ਤਾਂ ਸਿਲੰਡਰ ਵੀ ਮੈਂ ਹੀ ਰੱਖੀ ਉਹਨਾਂ ਨੂੰ ਚੱਕ ਕੇ ਸਾਰਾ ਕੰਮ, ਐਂ ਤਾਂ ਮੈਂ ਆਪਣੀ ਘਰ ਵਾਲੀ ਦੀ ਮਦਦ ਕਰਾ ਦਿੰਦਾ ਕਦੇ ਕਦੇ।
ਨਾ ਨਾ।
ਹਾਂ,
ਉਹ ਗੱਲ ਵੱਖਰੀ ਆ, ਆਪਣੇ ਮਨ 'ਚ ਹੈ ਨੀ ਵੀ ਆਪਾਂ ਇੱਕ ਦੂਜੇ ਦੀ ਹੈਲਪ ਕਰਾ ਸਕਦੇ।
ਹਾਂ
ਕਮੈਂਟ ਵਾਲਿਆਂ ਨੇ ਕਹਿਣਾ ਇਹ ਤਾਂ ਜੋਰੂ ਕਾ ਗੁਲਾਮ ਹੈ, ਬੀਵੀ ਕਾ ਗੁਲਾਮ ਹੈ, ਸਾਰਾ ਦਿਨ ਜਨਾਨੀਆਂ ਤੇ ਰਹਿੰਦਾ ਹੈ।
ਹੈਗਾ ਹੈਗਾ। ਮੇਰੀ ਘਰ ਵਾਲੀ ਨੇ ਮੇਰੀ ਨੇ ਇੱਕ ਵਾਰ ਕਿਹਾ ਮੈਨੂੰ ਵੀ ਛੋਲੇ ਪੂਰੀਆਂ ਬਣਾਉਣੀਆਂ, ਮਹਾਂ ਵੀ ਚੱਲ। ਮੈਂ ਸਵੇਰੇ ਉੱਠਦੀ ਸਾਰੇ ਅੱਖ ਪਹਿਲਾਂ ਮੈਨੂੰ, ਮੈਂ ਤਾਂ ਰਾਤ 12 ਵਜੇ ਦੀ ਜਦ ਤੇ ਸੁੱਤਾ ਪਿਆ ਬਣਾਉਣੇ ਲੱਗਿਆ ਪਿਆ, ਮੈਨੂੰ ਤਾਂ ਨੀਂਦ ਹੀ ਨਹੀਂ ਆਈ।
ਵੀ ਮੇਰੇ ਘਰ ਵਾਲੀ ਨੇ ਕਿਹਾ ਹੋਇਆ ਇੱਧਰ ਰਹੀ ਕਾ ਮੈਨੂੰ।
ਹੋਰ ਮਾ ਸਾਜਰੇ ਸਾਜਰੇ ਹੋਰ।
ਆਟਾ ਵੀ ਮੈਂ ਤੋਂ ਤਾਂ ਕਹਿਣਾ ਹੈ, ਮੇਰੇ ਫੋੜਾ ਨਿਕਲਿਆ ਮੈਂ ਉਹਦੇ ਕਰਕੇ ਕੜਾਓ ਜਿਹਾ।
ਇਹ ਕੋਈ ਇਹਦੇ ਸਬੂਤ ਦੇਣ ਦੀ ਕਿਆ ਲੋੜ ਆ ਤੁਹਾਨੂੰ?
ਨਹੀਂ, ਕਈ ਵਾਰ ਬਹੁਤ ਤੈਨੂੰ ਨਹੀਂ ਪਤਾ ਹੈ
ਕੋਈ ਕਹੇ ਲੜਦੇ, ਜਿਹੜਾ ਆਪਣਾ ਕਹੂਗਾ ਆਪੇ ਭਰੂ, ਕਹੂਗਾ ਆਪੇ ਭਰੂਗਾ ਬਸ। ਜੋ ਕੋਈ ਕਿਸੇ ਬਾਰੇ ਗਲਤ ਸੋਚਦਾ ਬਸ ਪਰਮਾਤਮਾ ਆਪੇ ਜਾਣੀ ਜਾਣ।
ਗੱਲ ਤਾਂ ਹੈ।
ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਜ਼ਰੂਰਤ ਨਹੀਂ।
ਹੁਣ ਦੇਖਿਓ ਫਟਾਫਟ ਪੂੜੀਆਂ ਨਿਕਲੀ ਹੋਣੀਆਂ ਫਟਾਫਟ।
ਸਾਡੀਆਂ ਗਵਾਹੀਆਂ ਭਰਨੇ ਵਾਲੇ ਬੈਠੇ ਆ ਉੱਪਰ।
ਵੈਸੇ ਵਿੱਕੀ ਸਿੰਘ ਨੇ ਆਟਾ ਬਹੁਤ ਵਧੀਆ ਗੁੰਨਿਆ।
ਵਿੱਕੀ ਸਿੰਘ ਕੰਮ ਕਿਹੜਾ ਮਾੜਾ ਕਰਦਾ? ਲੜਾਈ ਵਿੱਕੀ ਵਿੱਕੀ ਇੰਨਾ ਵਧੀਆ ਕਰਦਾ ਆਪਣੀ ਭਾਬੀ ਨਾਲ।
ਲੜਾਈ ਇੰਨੀ ਵਧੀਆ ਵਧੀਆ ਨਹੀਂ ਹੈ
ਇਹ ਨਹੀਂ ਸੁਣੋ,
ਨਾ ਸੁਣ ਜੂਗਾ ਪੜਾ ਪੂਰੀ।
ਹੁਣ ਲੈ ਮੈਂ ਹੁਣ ਮੈਨੂੰ ਤੁਸੀਂ ਛੇੜਦੇ ਆ ਵੀ ਕੋਈ ਮੈਂ ਬੋਲਾਂ ਫਾਲਤੂ ਬਸ। ਹੋਰ ਕਿਆ ਚਾਹੁੰਦੇ ਤੁਸੀਂ?
ਇੰਨਾ ਵਧੀਆ ਲੜਦਾ ਨਾ, ਸਭ ਤੋਂ ਵਧੀਆ ਕੰਮ ਆ ਵਿੱਕੀ ਦਾ।
ਆਏ ਆਟਾ ਗੁੰਨਣ ਦਾ ਵਾ ਫੁੱਲ ਦੀ ਪੂਰੀ ਆ ਲੈ ਬਣਦੀ ਆ
ਨਾ, ਜਿਵੇਂ ਡੈਡੀ ਫੁੱਲੇ।
ਆਪ ਕਰ ਲਈ
ਕੱਚੀ ਆ ਜਾਂ ਇੱਕ ਸਾਈਡ ਤੇ ਕੱਚੀ ਆ ਸੰਦੀਪ?
ਨਹੀਂ ਜੀ, ਇਹ ਰੜੀ ਵੀ ਹੁੰਦੀ ਆ, ਆਪਾਂ ਨੂੰ ਦਿਖਦੀ ਆ ਕੱਚੀ,
ਉਹ ਬਰਾਊਨ ਜੀ ਹੋਣ ਦੇ, ਬਰਾਊਨ ਜੀ ਹੋਣ ਦੇ ਉਹਨੂੰ।
ਮਾਸੀ ਤੇ ਮਾਸੀ ਬਾਤ ਕਿਹੜਾ ਮਾਸੀ ਕੇ
ਹਾਂ ਬਸ।
ਡੈਡੀ ਕਹਿੰਦਾ ਨੀ ਫੁੱਲਦੀ ਆ ਪੂਰੀ, ਜਿਵੇਂ ਮਾਸੀ ਨੇ ਡੈਡੀ ਨੂੰ ਛੇੜਤਾ ਡੈਡੀ ਫੁੱਲਿਆ ਜਾਂਦਾ ਜਿਵੇਂ।
ਐ ਫੁੱਲਦੀ ਹੁੰਦੀ ਆ ਪੂਰੀ। ਜੇ ਉਹਦੇ ਪਰ ਝਰਨੀ ਮਾਰੂੰਗੇ ਨਾ, ਆੜੇ ਜੇ ਝਰਨੀ ਮਾਰੂੰਗੇ ਤਾਂ ਉਹਨੇ ਫੁੱਲਣਾ।
ਹਾਂ ਅੱਛਾ ਜੀ, ਸਿੱਖ ਲਓ ਭਾਈ ਆਟੇ ਦੀ ਗੱਲ ਹੈ।
ਆਟੇ ਦੀ ਕੋਈ ਕਲਾ ਨਹੀਂ।
ਦੱਸ ਸਾਰੀ ਕਰੀ ਕਰਾਈ ਖੂਹ ਚ।
ਆ ਕੱਚੀ ਤਾਂ ਹੈ, ਕੱਚੀ ਕਿ ਪੱਕੀ ਆ?
ਹਾਂ ਮੱਖੀਆਂ ਜੇ ਭਜਾ ਦੇ ਕਰਨੇ ਯਾਰ, ਮੱਖੀਆਂ ਕਿੰਨੀਆਂ ਖਰਾਬ ਕਰਦੀਆਂ, ਬਹੁਤ ਬੇਸ਼ਰਮ ਹੋ ਗਈਆਂ ਮੱਖੀਆਂ।
ਵਿੱਕੀ, ਮੇਰਾ ਦਿਲ ਕੰਬਦਾ।
ਆਏ ਜੇ ਤੁਹਾਡਾ ਦਿਲ ਕੰਮ ਦਾ ਘੁੰਮਦੇ ਵੀ ਤੁਸੀਂ ਤਾਂ ਹੀ ਆ।
ਮਾਸੀ ਵਿੱਚ ਪਾ ਦੇਵਾਂ?
ਹਲੇ ਖੜ ਜਾ ਪੁੱਤ, ਉਹਨੂੰ ਰੜ ਲੈਣ ਦੇ। ਦੇਖਿਆ ਲੱਗ ਗਈ ਨਜ਼ਰ। ਹੁਣ ਤੇਰੀ ਝਰਨੀ ਨੇ ਕਾਹਤੇ ਨਹੀਂ ਫੁੱਲਣ ਦਿੱਤੀ ਇਹ?
ਲੈ ਫੁੱਲ ਗਈ ਬਸ ਤੁਹਾਡੇ।
ਹੈਂ
ਕੋਈ ਨਾ, ਉਹਦੇ ਡੱਬੇ 'ਚ ਤਾਂ ਫੁੱਲਣੀ ਤੋਂ ਵੀ ਨਹੀਂ ਪੈਣੀ।
ਚੱਲ ਇਹ ਹੁਣ ਉੱਧਰ ਨੂੰ ਪਾ ਦੀ,
ਲਿਆ,
ਮੈਂ ਪਾਉਂ।
ਪਾ ਉਹਨੂੰ ਦੇਖ ਕੇ ਤੇਲ ਦਾ ਛਿੱਟਾ ਨਾ ਪਾ ਲਈ ਹੱਥ ਪਰ।
ਇਹਦੇ ਤੇ ਨਹੀਂ ਪੈਣਾ ਇਹ, ਓਹੋ ਮੇਰੇ ਤੇ ਪੈ।
ਓਏ ਹਿੱਲ ਗਈ ਮਾਸੀ, ਮੈਂ ਦੇਖ ਲਈ।
ਉੱਥੇ ਰੱਖਣੀ ਤਾਂ ਹੈ ਹੀ ਸੀ ਮੈਂ।
ਫਿਰ ਅੱਗੇ ਕਰਨੀ ਜ਼ਰੂਰੀ ਸੀ,
ਕਿਆ ਹੋ ਗਿਆ?
ਇਹਦੇ ਅੱਜ ਗਰਾਓ ਆ,
ਝਰਨੀ ਲੱਗ ਗਈ ਹੱਥ ਨੂੰ।
ਫਿਰ ਨਹੀਂ ਲੱਗਦੀ।
ਮੈਂ ਜਾਣ ਕੇ ਲਾਈ ਆ ਯਾਰ।
ਚਲੋ ਕੋਈ ਨਹੀਂ। ਉਹ ਇੰਨਾ ਕਦਾ ਜੱਟਾਂ ਦੇ ਹਾਰ ਸ਼ਿੰਗਾਰ ਹੁੰਦੀ ਆ ਸੱਟਾਂ ਯਾਰ, ਹੱਦ ਹੋ ਗਈ। ਤੂੰ ਤਾਂ ਹੁਣ ਜਮੀ ਉਹ ਲੱਗ ਗਿਆ ਕਰਨ ਵੀ ਮੱਖੀਆਂ ਉਡਾ ਦੇ ਕਰਨ ਯਾਰ।
ਭੋਗ ਲਵਾਇਆ ਮਾੜਾ ਜਿਹਾ ਭੱਜ ਕੇ।
ਜਾਂ ਹਾਂ ਨਾਲ ਨਾਲ ਪਟਕਾ ਬੰਨ ਭੋਗ ਲਵਾ ਕੇ ਜਾ ਭੱਜ ਫਿਰ। ਦੇਖੀਏ ਛੋਲੇ ਪੂਰੀਆਂ ਦਾ ਸੌ ਸਾਜਰੇ ਸਾਜਰੇ ਅੱਜ।
ਮਿਰਚਾਂ ਨਹੀਂ ਉਹ ਚ ਜਮਾ ਤੇ ਪਾਈਆਂ।
ਮਿਰਚਾਂ ਚੱਲ ਆਪਾਂ ਆਪਣੇ ਵਾਸਤੇ ਆਪ ਪਾ ਲਾਂਗੇ। ਵਾਹਿਗੁਰੂ ਸਤਨਾਮ।
ਸਿਲੰਡਰ ਇਹਨਾਂ ਨੂੰ ਰੰਗ ਕਰ ਦੇਣਾ ਯਾਰ, ਸਿਲੰਡਰ ਦੀ ਹਾਲਤ ਥੋੜੀ ਜਿਹੀ ਐਂ ਲੱਗਦੀ ਦੇਖਣ ਨੂੰ।
ਰੰਗ ਵੀ ਕਰ ਦਿਓ, ਨਾਲੇ ਇਹਨੂੰ ਅੱਜ ਭਰਾ ਲਿਆਓ।
ਅੱਛਾ,
ਮੈਨੂੰ ਅੰਦਰਲਾ ਸਿਲੰਡਰ ਵੀ ਜਾਂਦਾ ਲੱਗਦਾ।
ਅੱਜ ਕਿਆ ਦਿਨ ਆ?
ਅੱਜ ਸ਼ਨੀਵਾਰ ਆ, ਉਹ ਵੀ ਨਹੀਂ ਭਰ ਹੋਣਾ।
ਬਸ ਸੋਮਵਾਰ ਨੂੰ।
ਸੋਮਵਾਰ ਨੂੰ।
ਆਏ ਫੁੱਲੀ ਪੂਰੀ, ਹੁਣ ਫੁੱਲੀ ਪੂਰੀ। ਹੁਣ ਦੇਖਿਆ ਮੈਂ ਆਪਣੇ ਆਟੇ ਦੀ ਸਿਫਤ ਕਰੀ ਥੋੜੀ ਜਿਹੀ, ਬਸ ਜਦੇ ਫੁੱਲ ਜਾਂਦੀ। ਜਾਂ ਮੇਰੇ ਆਟੇ ਦੀ ਤੁਸੀਂ ਕਰਦੀ ਬੇਇੱਜ਼ਤੀ ਵੀ ਸਹੀ ਨਹੀਂ ਗੁੰਨਿਆ, ਫੇਰ ਵਿਚਾਰਾ ਗੁੱਸਾ ਕਰ ਜਾਂਦਾ ਉਹ।
ਤਿੰਨ ਪੂਰੀਆਂ ਬਹੁਤ ਆ ਨਾ ਉਹਨੂੰ।
ਤਿੰਨ ਚਾਰ ਬਹੁਤ ਹੈ, ਪਰ ਇੱਕ ਗੱਲ ਹੈ, ਇਹਦੇ ਨਾਲ ਜੇ ਉਹਨਾਂ ਨੇ ਪਾਣੀ ਪੀਣਾ ਨਾ, ਫੇਰ ਕੰਮ ਖਰਾਬ ਹੋਣਾ।
ਚਾਰ ਕੋਈ ਨਾ, ਹੁਣ ਇੰਨਾ ਆਪਾਂ ਜੇ ਸੋਚਣ ਲੱਗੇ ਨਾ, ਫਿਰ ਤਾਂ ਨਿਆਣੇ ਨੂੰ ਕੁਝ ਵੀ ਨਹੀਂ ਭੇਜਾਂਗੇ। ਮੈਗੀ ਨਿਊਡਲ ਇਹਦੇ ਉਹ ਬਣਦਾ ਸਕੂਲ 'ਚ, ਕੁਝ ਨਹੀਂ ਭੇਜ ਸਕਦੇ ਆਪਾਂ।
ਉਹ ਤਾਂ ਉਹੀ ਬੰਦ ਰੱਖੋ ਤੁਸੀਂ, ਘਰ ਵੀ ਨਾ ਦਿਓ।
ਮੈਂ ਘਰੇ ਵੀ ਨਹੀਂ ਦਿੰਦੀ ਉਹਨੂੰ, ਬਹੁਤ ਘੱਟ ਕਦੇ ਹੋਇਆ ਵੀ ਕਰਨ ਨੇ ਖਿਲਾਤਾ, ਠੀਕ ਆ, ਨਹੀਂ ਮੈਂ ਨਹੀਂ ਖੁਦ ਬਣਾ ਕੇ ਦਿੰਦੀ ਉਹਨੂੰ।
ਹਾਂ ਆ ਗਏ ਛੋਲੇ।
ਤਰੀ ਵਾਲੀ, ਤਰੀ ਵਾਲੀ ਬਣਾਉਂਦੇ।
ਨਹੀਂ ਪੁੱਤ, ਸੁੱਕੇ ਛੋਲੇ ਚੱਲਦੇ ਹੁੰਦੇ, ਸੁੱਕੇ ਛੋਲੇ।
ਤਰੀ ਵਾਲੀ ਸੁੱਕੇ ਹੀ ਭੇਜਣੇ ਪੁੱਤ ਉਹਦੇ ਟਿਫਨ 'ਚ।
ਤਰੀ ਉਹਦੇ ਚ ਜਾਣੀ ਨਹੀਂ ਹੈਗੀ।
ਮੈਂ ਤਰੀ ਵਾਲੀ ਖਾਂਦੀ।
ਮੰਮੀ ਨੂੰ ਕਹਦੇ ਇੱਕ ਕੌਲੀ 'ਚ ਕੱਢ ਦੂਗੀ, ਬਾਕੀ ਨੂੰ ਚਾਹੇ ਤਰੀ ਲਾ ਦੇਵੇ।
ਹਾਂ, ਨਾਲੇ ਵਿੱਚ ਮਿਰਚਾਂ ਪਾ ਦੇਵੇ ਹਰੀਆਂ। ਉਹ ਅੱਛੀ ਕਰਕੇ ਪਰੇ ਕਰੀ ਘਪਲਾ ਉਹਦਾ ਤਾਂ 10 ਮਿੰਟ 'ਚ ਤਾਂ ਵਿਹਲਾ ਹੋ ਜਾਣਾ, 10 ਮਿੰਟ 'ਚ ਤਾਂ ਵਿਹਲੀ ਹੋ ਜਾਣਾ। ਹਾਏ ਰੱਬਾ, ਇੱਕ ਮੱਖੀਆਂ ਨੂੰ ਦੇਖ ਕੇ ਮੈਨੂੰ ਬਹੁਤ ਬਿਸ ਚੜ੍ਹਦੀ ਆ। ਹੁਣ ਗਰਮੀਆਂ ਗਰਮੀਆਂ ਦਾ ਐਂ ਖੂਨੇ ਵਾਲੇ ਖਾਈ ਜਾਣਾ ਦੇਖ ਦੇਖ ਕੇ ਇਹਨਾਂ ਨੂੰ।
ਇੱਕ ਵਾਰ ਇਹਨਾਂ ਨੂੰ ਤੋੜ ਦਈਏ, ਬਾਕੀ ਬਾਅਦ ਚ ਬਣਾਵਾਂਗੇ।
ਇੱਧਰ ਵੀ ਬਾਲਟੀ ਜਿਹੀਆਂ ਖੜਕਦੀਆਂ, ਕਿਆ ਹੁੰਦਾ। ਮੱਠਾ ਮੱਠਾ ਸੂਰਜ ਗਿਆ ਚੜ੍ਹ ਜੀ। ਹਾਂ, ਪਾਪਾ ਜੀ ਵੀ ਇੱਧਰ ਮੈਨੂੰ ਲੱਗਦਾ ਕੋਈ ਪ੍ਰੋਜੈਕਟ ਛੇੜੀ ਬੈਠੇ ਆ।
ਉਹਦਾ ਉਹ ਚੱਕ ਕੇ ਨਹੀਂ ਲੈ ਕੇ ਆਏ ਕੁੰਟੀ, ਕੁੰਟੀ ਤੇ ਰੱਖਿਆ ਉਹ।
ਵਾਹਿਗੁਰੂ।
ਇੱਕ ਵਾਰ ਕੌਲੀ 'ਚ ਕੱਢ ਦਿਓ।
ਪਾਪਾ ਜੀ ਸਤਿ ਸ੍ਰੀ ਅਕਾਲ। ਇੱਧਰ
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗਰਮੀ ਗਰਮੀ ਹੋ ਗਿਆ।
ਗਰਮੀ ਗਰਮੀ ਮਿਰਚਾਂ ਦੇ ਬੂਟੇ ਮੇਰੇ ਕੋਲ ਬਚੇ ਵੀ ਹੈ।
ਅੱਛਾ ਜੀ,
ਮੈਂ ਤੇ ਦੋ ਦੋ ਬੂਟੇ ਇਕੱਲੇ ਇਕੱਲੇ ਨਾ ਜੀ ਦੱਬ ਲੈਣੇ ਜਾਂ ਮੈਂ ਜਿਸ ਤੋੜ ਕੇ ਵਰਤ ਲੀਆਂ। ਉੱਥੇ ਮੈਂ ਲਾਤੇ ਨੇ, ਬਚ ਗਏ ਮੇਰੇ ਕੋਲ ਬੂਟੇ।
ਅੱਛਾ, ਤੁਸੀਂ ਉੱਥੇ ਖੇਤਾਂ ਚ ਲਾ ਕੇ ਆ ਬਚ ਗਏ ਤੁਹਾਡੇ ਕੋਲ।
ਤੇ ਬਚ ਗਏ ਬੂਟੇ, ਉਹ ਕੋਲ ਦੇ ਦਾਂਗੇ, 5-10 ਕੱਚਾ ਲਾ ਨੇ ਦੋ ਦੋ ਬਾਹਰ ਤੇ ਦੋ ਤਿਆਰ ਕਰ ਲੈਣੇ ਦੋ।
ਮੈਂ ਕਹਿੰਦਾ ਪਨੀਰੀ ਤੁਸੀਂ ਘਰ ਦੀ ਤਿਆਰ ਕਰੀ ਵੀ ਹੈ।
ਘਰ ਦੀ ਤਿਆਰ ਕਰੀ ਵੀ ਪਨੀਰੀ ਇਹ
ਹਾਂ, ਇਹ ਪੱਟ ਨਹੀਂ ਹੁੰਦਾ ਤੁਹਾਡਾ ਹੁਣ ਵਿੱਚ ਤੇ ਕਿਆ ਚੱਕਰ ਵੀ?
ਬਹੁਤ ਵਧੀਆ। ਪੱਟ ਨਹੀਂ ਹੁੰਦਾ ਹੈਗਾ ਇਹ,
ਇਹਨੂੰ ਪੁੱਠਾ ਮਾਰਨਾ ਤਾਂ ਥੱਲੇ।
ਟੁੱਟ ਜਾਣਾ ਇਹਨੇ।
ਇਹ ਵੀ ਹੈ, ਪਲਾਸਟਿਕ ਨੂੰ ਧੁੱਪ ਲੱਗ ਲੱਗ ਕੇ ਨਾ।
ਬਸ ਥੋੜ੍ਹਾ ਜਿਹਾ ਰਹਿ ਗਿਆ ਹੋਰ ਤਾਂ।
ਮੈਂ ਵੀ, ਪਰ ਤੁਸੀਂ ਤਾਂ ਲੇਲੀ ਤਿਆਰ ਕਰੀ ਫਿਰਦੇ ਆ।
ਉਹ ਤੋਂ ਪੱਟੇ ਨਹੀਂ ਹੁੰਦਾ ਤਾਂ ਉਹ ਲਿਆਂਦੀ ਉਹ ਪੱਤੀ ਜੀ ਗੱਲ ਪੱਟ ਰੜਿਆ ਪੱਟੀ ਨੂੰ ਇੰਨਾ ਕਿਹੜਾ ਹੋਇਆ ਵਾ ਧੁੱਪ ਤੋਂ ਆ ਪਾਣੀ ਪਾ ਕੇ
ਇਹਦੇ ਉੱਪਰ ਮਿੱਟੀ ਪਾ ਦੋ ਪਾਪਾ ਜੀ, ਇੰਨੀ ਡੂੰਘੀ ਜੜ ਤਾਂ ਜਾਣੀ ਨਹੀਂ ਹੈਗੀ।
ਜਾਊਗੀ ਜਾਊਗੀ ਜਾਊਗੀ, ਤੂੰ ਵੀ ਜੜਦੇ ਜਾਣੀ ਹਰੇ ਤੱਕ।
ਹਾਂਜੀ,
ਅਗਲੇ ਮੈਂ ਤਾਂ ਮਸੀਂ ਕੱਢੀਆਂ, ਪਹਿਲਾਂ ਵੀ ਜੜਾਂ ਗਈਆਂ ਵੀ ਤੇ ਕਿਆ ਲਾਏ ਵੇ ਤੇ
ਪਹਿਲਾਂ ਇਹਦੇ ਚ ਇੱਕੋ ਸਾਲਾ ਕੰਡਿਆਂ ਵਾਲਾ ਬੂਟਾ ਖੜਾ ਤਾ ਛੋਟਾ ਜਿਹਾ ਇੱਕ।
ਆਏ ਇਹਦੇ ਵਿੱਚ ਫਿਰ ਮਸੀਂ ਕੱਢੀਆਂ ਜੜਾਂ ਹੇਠ ਤੇ ਪੱਟ ਪੱਟ ਜਾਲ ਬਣਿਆ ਵਾ ਤੇ
ਹੂੰ,
ਨਾ ਨਾ ਤਾਂ ਉੱਥੇ ਲੱਗ
ਬਸ ਬਸ ਗਿਆ।
ਇਹਦੇ ਚ ਹੁਣ ਢੇਰ ਪੱਟ ਲਿਆਉਂਦਾ ਪਰ ਇਹ ਆਹ ਵਿੱਚ ਹੀ।
ਇਹ ਤਾਂ ਉੱਥੇ ਦੀ ਮਿੱਟੀ ਹੈ।
ਉੱਥੇ ਤੇ ਮਿੱਟੀ ਆ ਗਈ। ਚਲੋ, ਇੱਥੇ ਧੁੱਪ ਸਿੱਧੀ ਪੈਂਦੀ ਐ ਨਾ।
ਇਹਦੇ ਥੱਲੇ ਥੈਲੇ ਭਰ ਭਰ ਕੱਲ ਜਾਣੇ, ਉੱਥੇ ਬੂਟਿਆਂ 'ਚ ਪਾਉਣੇ ਆ।
ਅੱਛਾ, ਰੇਹ ਦੇ ਦੇਸੀ।
ਉਪਜਾਊ ਉੱਥੇ
ਦੇਸੀ ਰੇ, ਠੀਕ ਹੈ।
ਹੋਰ ਬੂਟਿਆਂ ਜੜ੍ਹਾਂ 'ਚ ਪਾ ਦਈਏ, ਫਾਇਦਾ ਹੋ ਜਾਊਗਾ। ਇਹ ਪਚਿਆ ਪੈਨ ਬਰੀਕ।
ਤੇ ਬਾਲਟੀ ਤੇ ਪਾਪਾ ਜੀ ਥੱਲੇ ਨੂੰ ਸੁਰਾਖ ਕੱਢਣਾ ਪੈਣਾ ਤਾਂ ਚੱਲ ਬਾਅਦ ਚ ਕੱਢ ਦੂੰਗਾ। ਕਿਉਂ ਫਿਰ ਜਿਹੜਾ ਓਵਰ ਪਾਣੀ ਆ ਬਸ ਇਹਨੂੰ ਇੰਨਾ ਭਰਨ ਦੀ ਕੀ ਲੋੜ ਆ ਪਾਪਾ ਜੀ? ਇਹਨੂੰ ਵੱਢ ਦਿੰਦੇ ਆਰੀ ਨਾਲ। ਇਹ ਚੱਕ ਥੱਲ ਵੀ ਕਰਨੀ ਕਿਧਰ ਨੂੰ ਇਹ?
ਚੱਕਣੇ ਨਹੀਂ, ਇੱਥੇ ਰੱਖ ਕੇ ਰੱਖ ਦੇ। ਇਹਨਾਂ ਦੇ ਚੱਕਣਾ ਫਿਰ।
ਇਹਨੂੰ ਉੱਪਰ ਤਾਂ ਵੱਢ ਦੇਣਾ ਤਾਂ ਉਹਨਾਂ ਕਿ ਬਸ ਜਿੰਨੀ ਕੁ ਆਪਾਂ ਨੂੰ ਲੋੜ ਤੇ ਉਨੀ ਕੁ ਰੱਖ ਲੈਣੀ ਸੀ। ਚੱਲ ਕੋਈ ਨਹੀਂ, ਹੁਣ ਤੁਸੀਂ ਕਹਿਣਾ ਮੈਨੂੰ ਸਲਾਹ ਦੇਈ ਜਾਂਦਾ, ਆਪ ਕਰਨਾ ਨਹੀਂ ਕੁਛ।
ਚਾਰ ਬੂਟੇ ਤਿਆਰ ਹੋ ਗਏ, ਦੋ ਦੋ ਲੱਗਣੇ ਵਿੱਚ ਇਹਨਾਂ ਦੇ। ਇਹ ਕੁੰਡਾ ਨਹੀਂ ਹੈਗਾ, ਇਹ ਵੀ ਇੱਥੇ ਰੱਖ ਦੇਣੀ ਚੱਕ ਕੇ ਤਿਆਰ ਕਰਾ ਦੇ ਲਾਈਨ 'ਚ। ਹਾਈਬ੍ਰਿਡ ਬੀਜ ਹੈ ਇਹ ਮਿਰਚਾਂ ਦਾ, ਜਦ ਮਰਜ਼ੀ ਤੋੜ ਕੇ ਇੱਥੇ ਉਹ ਕਰ ਦੇਣਾ ਆਪਣੇ।
ਚਲੋ ਪਾਪਾ ਜੀ ਨੂੰ ਕਰਦਾ ਪ੍ਰੋਜੈਕਟ।
ਆ ਲੈ ਪੁੱਤ, ਲੋ।
ਕੰਮ ਰੋਕਤਾ ਜੀ ਸੀ ਵਿਚਾਲੇ। ਅੱਜ ਸਕੂਲ ਤੇ ਜਿਹੜਾ ਮੈਸੇਜ ਆਇਆ ਵਾ ਵੀ ਇਹਦੀ ਵਰਦੀ ਬਿਲਕੁਲ ਸਾਫ਼ ਚਾਹੀਦੀ ਹੈ, ਹੈਂ, ਤੇ ਖਾਣ ਨੂੰ ਵੀ ਇਹਨੂੰ ਕੋਈ ਵਧੀਆ ਡਿਸ਼ ਭੇਜ ਦਿਓ।
ਬਾਅਦ ਚ ਨੀ ਪੁੱਤ।
ਉਨੇ ਹੀ ਇਹ ਨਖਰੇ ਲੱਗੀ ਹੋਈ ਕਰਨ ਅੱਜ ਖਾਣ 'ਚ।
ਇੱਕ ਬੁਰਕੀ, ਇੱਕ ਬੁਰਕੀ, ਵਨ ਬੁਰਕੀ, ਵਨ ਬਾਈਟ।
ਹਰੇਕ ਬੁਰਕੀ ਚ ਆਏਂ ਲੱਗੀ ਜਾਂਦਾ ਵੀ ਹੁਣ ਛੋਲਾ ਗਿਰਿਆ ਇਹਦੇ ਚਿੱਟੇ ਕਮੀਜ਼ ਪਰ, ਹੁਣ ਪਾਣੀ ਦਾ ਤੁਪਕਾ ਗਿਰਿਆ ਇਹਦੇ ਉਹਦੇ ਉੱਪਰ। ਬਸ।
ਵਿੱਕੀ ਸਿੰਘ ਦਾ ਤਾਂ ਇੱਕ ਵਾਰ ਬੀਪੀ ਵਧ ਲਿਆ।
ਵਧ ਲਿਆ, ਨਖਰੇ ਕਰੀ ਜਾਂਦੀ ਹੈ।
ਮੈਂ ਇਹਦਾ ਟਿਫਨ ਪੈਕ ਕਰਨ ਲੱਗ ਗਈ, ਹਾਏ ਉਹ ਡੰਗਰ ਟੱਬਰ, ਹਾਏ ਉਹ ਨਿਆਣਿਆਂ ਦਾ ਲਹੂ ਪੀ ਲਿਆ। ਐਂ ਹੁੰਦੇ ਹੈਂਡਲ ਨਿਆਣੇ ਦਾ ਤੇ ਪਾਪੇ ਨੂੰ।
ਮੈਨੂੰ ਉਹ ਜਿਹੜਾ ਮੈਨੂੰ ਉੱਥੇ ਦਾ ਮੈਸੇਜ ਆਇਆ, ਮੈਂ ਤਾਂ ਉਸ ਦੇ ਅਕੋਰਡਿੰਗ ਚੱਲਦਾ ਵੀ ਇਹ ਕੱਪੜੇ ਹੁਣ ਦੇਖੀ ਉੱਥੇ ਜਦ ਤੱਕ ਸਕੂਲ 'ਚ ਪਹੁੰਚ ਕੋਈ ਨਾ ਕੋਈ ਦਾਗ ਲੱਗੇ ਰਹਿਣਾ।
ਨਹੀਂ, ਇਹਦਾ ਨਾ ਅਸਲੀ ਤਾਂ 7:45 ਤੇ ਵੀਰ ਜੀ ਕਹਿੰਦਾ ਸਕੂਲ ਖੁੱਲ ਜਾਂਦਾ, ਇਹਨੂੰ ਛੱਡਿਆ ਇਹ ਅੱਜ।
ਉਹ ਤਾਂ ਠੀਕ ਹੈ, ਜਦ ਤੱਕ ਕੋਈ ਨਾ ਕੋਈ ਦਾਗ ਇਹਨੇ ਲਵਾ ਲੈਣਾ ਆਪਣੀ ਕਮੀਜ਼ ਨੂੰ, ਕੋਈ ਨਾ ਕੋਈ।
ਵਨ ਬਾਈਟ ਮੰਮਾ ਨੇ ਕਹਤੇ ਵਨ ਬਾਈਟ ਲੈ।
ਲੈ, ਖਿਲਾ ਲਓ ਇਹਨਾਂ ਨੂੰ, ਸਾਲੇ ਨਖਰੇਬਾਜ਼ ਨਿਆਣੇ।
ਆ ਤੇਰੀ ਦੀ ਗਿਰ ਗਿਆ, ਖੜ ਜਾ।
ਮੈਂ ਤਾਂ ਪਹਿਲੀ ਗਿਆ ਵੀ ਤੈਨੂੰ ਜਦ ਤੱਕ ਤੂੰ ਸਕੂਲ ਨਹੀਂ ਤੁਰਦੇ, ਜਦ ਤੱਕ ਕੋਈ ਨਾ ਕੋਈ ਕਾਂਡ ਹੋ ਜਾਣਾ। ਵੈਸੇ ਨਾ ਆਏ ਹਾਏ, ਆਹ ਜਿਹੜਾ ਸਵਾਦ ਹੈ ਨਾ ਖਾਣ ਦਾ ਇਹਨੂੰ, ਆਏ ਹਾਏ। ਦੱਸ ਕੇ ਪਹਿਲਾਂ ਵੀ ਆਟਾ ਦਾ ਦੱਸ ਵੀ ਸਿਸਟਮ ਕਿਹੋ ਜਿਹਾ, ਬਾਕੀ ਸਮਾਨ ਤਾਂ ਬਾਹਰ।
ਗੁੱਡ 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 ਜੌਬ।
ਆਹ ਹਾ ਹਾ।
ਕੋਈ ਨਾ, ਆਪਾਂ ਰੇਹੜੀ ਖੋਲ੍ਹਣੀ ਪੂਰੀਆਂ ਛੋਲੇ।
ਹਾਂ, ਖੋਲ੍ਹਣੀ ਪੈਣੀ।
ਪਹਿਲੇ ਨਾਲ ਪਾਣੀ ਨਾ ਪੀਵੇ ਨਾ। ਮੈਨੂੰ ਪਤਾ ਕਿਆ ਕਰਦੀ ਸੀ ਇਹ? ਇੱਕ ਬੁਰਕੀ ਪਾਉਣੀ, ਪਾਣੀ ਦੇ ਦਿਓ ਜੀ, ਇੱਕ ਬੁਰਕੀ ਪਾਉਣੀ, ਪਾਣੀ ਦੇ ਦਿਓ ਜੀ।
ਤੁਸੀਂ ਜ਼ਿਆਦਾ ਉਹ ਪਾਉਂਦੇ ਆ ਨਾ ਵਿੱਚ, ਮੈਂ ਘੱਟ ਪਾਉਂਦੀ। ਫੜ ਬਸ, ਚੱਲ ਪਾਣੀ ਪੀ, ਬੈਠੀ ਹੋ, ਖਾ ਲਾ ਕਿੱਥੇ ਖਾ ਲਾ, ਬੈਠੀ ਹੋ।
ਕਰਨ ਤੇਰਾ ਪਟਕਾ ਜਿਹੜਾ ਪਿੱਛੇ ਤੇ ਚੱਕ ਹੁੰਦਾ ਨਾ, ਤੇਰੀ ਮਿੱਡੀ ਪਤਾ ਨਹੀਂ ਜ਼ਿਆਦਾ ਉੱਪਰ ਹੋ ਜਾਂਦੀ, ਪਤਾ ਨਹੀਂ ਥੱਲੇ ਹੋ ਜਾਂਦੀ ਹੈ।
ਫਿਨਿਸ਼ ਹੋ ਗਿਆ ਕੰਮ, ਚਲੋ
ਉਹੀ ਤਾਂ ਪਤਾ ਨਹੀਂ ਲੱਗਦਾ।
ਹਾਂ,
ਪਾਣੀ ਪੀ ਲੈ ਦੀ।
ਆ ਪਿੱਛੇ ਤੇ ਪੁੱਤ ਸੈੱਟ ਨਹੀਂ ਤੇ ਹੁਣ ਪੱਗ ਬੰਨਣੀ ਸਿੱਖ ਲੈ, ਠੀਕ ਹੈ ਨਾ?
ਬਹਿ ਨਾ
ਮੈਨੂੰ ਬਲੂ ਪੜਨਾ ਨਹੀਂ ਹੈਗਾ, ਮੈਂ ਸਕੂਲ ਨੂੰ ਪੜ੍ਹਨਾ ਨਹੀਂ।
ਖਾ ਲਾ, ਖਾ ਜੀ
ਕਿਆ ਜੋ
ਸਕੂਲ ਨੂੰ ਪੜ੍ਹਨੇ ਕੇ ਚੱਲ ਜਿਆ ਕਰਨਾ, ਬਲੂ ਪੜਨਾ ਹੀ ਨਹੀਂ।
ਕਰਨਾ ਜਿਹੜੀਆਂ ਪੂਰੀਆਂ ਪਈਆਂ ਖਾ, ਮੈਂ ਗਰਮ ਗਰਮ ਬਣਾਉਣੀ ਆ, ਬਸ ਖਾ ਲਈ ਜਦੇ।
ਇਹ ਅੱਜ ਟਿੱਡੀ ਜਿਹੀ ਤੇ ਇਹਦੀ ਨਖਰੇ ਮਾਰਨੀ ਹੈਗੇ।
ਤੁਸੀਂ ਇਹਨੂੰ ਛੱਡਿਆ ਹੀ ਉਹ
ਛੱਡ ਕੇ ਤਾਂ ਮੈਂ ਆਉਂਗਾ ਇਹਨੂੰ।
ਬਾਈ ਨੇ ਕਰਨ ਦੇ ਸਕੂਲ ਚ ਲਗਾ
ਹੁਣ ਇਹਦੇ ਕੋਲ ਤਾਂ ਸਮਾਨ ਚੱਕ ਲੈ, ਲਿਬੜਨੇ ਤੇ ਬੜਨੇ ਵਾਲਾ ਸਾਰੇ।
ਆਵਾਜ਼ ਤਾਂ ਉਰੇ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਅਜੇ ਵਿਚਾਲੇ ਕੰਮ ਪਿਆ ਸਾਡਾ ਪੂਰੀਆਂ ਦਾ ਵਾਲਾ।
ਬਸ ਮੈਂ ਜਾ ਕੇ ਹੁਣ ਕਰ ਦੇਣੀ ਆ। ਪਾਣੀ
ਚੱਲ ਪਾਣੀ ਦੇ ਦੇ ਉੱਪਰ ਤਲੇ ਹੋਏ ਦੇ ਉੱਪਰ ਪਾਣੀ ਪੀਓ ਬਸ ਤੁਸੀਂ, ਇਹ ਨਾ ਛੱਡਿਓ।
ਅੱਜ ਆਪਣਾ ਚਮਚਾ ਲੈ ਆਈ ਯਾਦ ਨਾ, ਮੈਂ ਲੱਕੜੀ ਵਾਲਾ ਟੂਥਪਿਕ ਪਾਇਆ ਹੈ ਨਹੀਂ, ਉਹ ਦੂਜਾ ਟੂਥਪਿਕ ਲੈ ਕੇ ਆਈ।
ਮੈਨੂੰ ਪਤਾ ਟੂਥ ਪਿੱਕਾ ਇਹਨੂੰ।
ਇਹਨੂੰ ਪਤਾ ਮੇਰੀ ਕਿਹੜੀ ਚੀਜ਼ ਸਕੂਲ ਚ ਹੈਗੀ, ਲੈ ਕੇ ਆਊਗੀ।
ਚਲੋ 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 ਤੇ ਸ਼ੁਰੂ ਉਹਦਾ ਕੰਮ। ਕਹਿੰਦਾ ਟਿਕ ਕੇ ਤਾਂ ਹੀ ਬਹਿਣਾ।
2 ਮਿੰਟ ਬੈਠ, ਮੈਂ ਵੀਰੇ ਨੂੰ ਰੋਟੀ ਬਣਾ ਦਾਂ। ਇਹਦੇ ਮਾੜਾ ਜਿਹਾ ਪੱਖਾ ਲਾ ਦਿਓ।
ਸਾਜਰੇ ਸਾਜਰੇ ਆਪਣਾ ਕੰਮ ਸ਼ੁਰੂ।
ਕਰਨਾ ਲੈ ਇਹਨੂੰ ਭਾਂਡੇ ਚ ਪਾ ਲਾ, ਮੈਂ ਰੋਟੀ ਬਣਾਉਣੀ ਤੈਨੂੰ। ਆਹੋ ਤਰੀ ਵਾਲੀ ਪਵਾ ਲਾ। ਇਹਨੂੰ ਫੜਦੇ ਛੋਲੇ ਆ, ਕਹਿੰਦਾ ਨਹੀਂ ਲੈਣੇ।
ਉਹ ਆ ਜਾਓ। ਉਹ ਗੈਸ ਬੰਦ ਕਰਤੀ ਸੀ ਕਿ ਚੱਲਦੀ ਉਹ ਆ?
ਬੰਦ ਆ, ਉਹ ਲਾਉਣੀ ਆ।
ਡੱਬੀ ਚੱਕ ਲਈ ਸੀਕਾ ਦੀ, ਤੁਹਾਡਾ ਲੈਟਰ ਜ਼ਿਆਦਾ ਪਤਾ ਨਹੀਂ ਕਿੱਥੇ ਹੋਣਾ ਕਿੱਥੇ ਨਹੀਂ। ਆ ਖੜਾ ਜੀ ਆਕਸੀਜਨ ਪ੍ਰਦਾਨ ਕਰਨ ਵਾਲਾ ਬੂਟਾ ਸਾਡੇ ਕੋਲ। ਹੁਣ ਐਦਾਂ ਦੇ ਬੂਟੇ ਬਹੁਤ ਘੱਟ ਰਹਿ ਗਏ ਪੰਜਾਬ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਲਾ ਲਓ। ਪਰ ਇਹਦੇ ਪਰ ਜਿੰਨੇ ਕਿ ਜਾਨਵਰ ਵਸਨੀਕ ਇਸ ਟਾਈਮ ਜਿਹੜੇ ਮੇਰੀ ਅੱਖਾਂ ਕੈਪਚਰ ਕਰਦੀਆਂ ਵੀ ਪੰਜ ਛੇ ਆਲਣੇ ਤਾਂ ਉਰਲੀ ਸਾਡੇ ਟਾਹਣੇ ਪਰ ਦਿਖਦੇ ਆ ਮੈਨੂੰ। ਕਿਹੜੇ ਕਿਹੜੇ ਜਾਨਵਰਾਂ ਦੇ ਹੈਗੇ, ਕਿਹੜੇ ਕਿਹੜਿਆਂ ਦੇ ਨਹੀਂ, ਹੁਣ ਇਹ ਵਾਹਿਗੁਰੂ ਜਾਣਦਾ। ਤੇ ਸਾਜਰੇ ਸਾਜਰੇ ਕੋਇਲ ਵੀ ਇਹਦੇ ਪਰ ਬਹਿ ਕੇ ਗੀਤ ਗਾਉਂਦੀ ਆ। ਖੰਜੂਰਾਂ ਨੂੰ ਵੀ ਫਲ ਪੈਣਾ ਸ਼ੁਰੂ ਹੋ ਗਿਆ ਇੱਧਰ। ਵਾਹਿਗੁਰੂ। ਸੰਦੀਪ ਆ ਜੂਗੀ? ਓ ਆ ਜੂਗੀ ਕਿ ਨਹੀਂ? ਚਲੋ ਮਿਲਦੇ ਜੀ ਫੇਰ। ਚਲੋ ਹੁਣ ਨਿਆਣਾ ਦਾ ਕੰਮ ਸਾਡਾ ਨਿਬੜ ਗਿਆ, ਪਰ ਹਜੇ ਕਰਨ ਰਹਿੰਦਾ ਨਾ।
ਕਰਨ ਰਹਿੰਦਾ, ਕਰਨ ਹੁਣ ਗਰਮ ਗਰਮ ਦੇ ਦੂੰਗੀ ਮੈਂ। ਇੰਨੇ ਤਾਂ ਕਰਨ ਦੇ ਪਲੇਟ।
ਹਾਂ, ਲਾਈਟ ਦਾ ਕੋਈ ਟਿਕਾਣਾ ਨਹੀਂ ਹੈਗਾ, ਮੌਸਮ ਇਦਾਂ ਦਾ ਹੋਇਆ ਪਿਆ।
ਪਲੱਗ ਨਾ ਹਿੱਲਿਆ ਹੋਇਆ ਹੋਵੇ।
ਦੱਸ ਵੀ ਤੂੰ ਹੁਣ ਟਾਈਮ ਪਾਸ ਕਰਨਾ ਵੀ ਕਿਆ ਕੁਛ ਆ। ਅਜੇ ਜੀਪ ਕੋਲ ਲੱਗਿਆ ਨਹੀਂ ਹੋਣਾ ਸਵਾਰ ਕੇ ਜਾ ਕੇ ਨਾ ਪਟਕੇ ਚ ਬਾਲ ਅੰਦਰ ਕਰੇ ਬਾਜ ਨਾਲ।
ਪਟਕਾ ਨਹੀਂ ਲੋਟ ਪਰ ਇਹਦਾ। ਪਟਕਾ ਠੀਕ ਕਰਨੇ ਵਾਲਾ ਉਹਦਾ ਪਟਕਾ ਦੁਬਾਰਾ ਠੀਕ ਹੋਣਾ।
ਸਿੱਖਿਆ ਹੀ ਨਹੀਂ ਅਜੇ ਤੱਕ, ਪਟਕਾ ਬੰਨਣਾ ਹੀ ਨਹੀਂ ਸਿੱਖਿਆ। ਬਸ ਬਸ ਬਸ, ਨੂਣ ਦੇਖ ਕੇ ਪਾ।
ਖਾ ਲਾ ਤੂੰ ਉੱਪਰ ਦਾ
ਮੈਂ ਦਿੱਤਾ ਹੀ ਆ।
ਹਾਂ,
ਨੂਣ ਵੀ ਇਹ ਤੁਹਾਡੇ ਮੰਗਣੇ ਪਾਉਂਦਾ।
ਬਣਦਾ ਤਾਂ ਬਹੁਤ ਵਧੀਆ ਆ। ਕਿਆ ਕਰ ਲਿਆ ਪੁੱਤ ਤੈਂ ਅੱਜ?
ਅੱਜ ਲੋਟ ਨਹੀਂ ਬੰਨਿਆ ਦੀਦੀ।
ਕੋਈ ਨਾ, ਤੂੰ ਪਹਿਲਾਂ ਖਾ ਲੈ, ਖਾ ਲੈ ਪਹਿਲਾਂ, ਕੋਈ ਗੱਲ
ਖਾ ਲਾ ਖਾ ਲਾ ਖਾ ਲਾ, ਪਹਿਲਾਂ ਖਾ ਲਾ।
ਅੱਜ ਇਹ ਕਹਿੰਦਾ ਮੈਂ ਪਹਿਲਾਂ ਪੂਰੀਆਂ ਖਾ ਲਾਂ।
ਖਾ ਲੈ, ਕੋਈ ਨੀ।
ਵੈਸੇ ਆਪਾਂ ਨੇ ਰਾਤ ਸਬਜ਼ੀ ਕਿਆ ਬਣਾਈ ਵੀ ਤੀ?
ਆਲੂ ਬੜੀਆਂ ਪਕੌੜਾ, ਅੰਬਰਸਰੀਆਂ ਬੜੀਆਂ ਪਾਈਆਂ ਹੋਈਆਂ ਤੇ ਉਹ 'ਚ ਮੇਰੀ
ਠੀਕ, ਕਰੇਲੇ ਵੀ ਪਏ ਆ ਨਾ।
ਕਰੇਲੇ ਪਏ ਆ, ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਹੋ ਗਈਆਂ।
ਉਹ ਮੱਖੀਆਂ ਦੀ ਇਹੀ ਫੇਰ ਦੋ ਇਹਨਾਂ ਦੀ, ਕਾਸੇ ਪਾਸੇ ਲਾ ਦੋ ਇਹਨਾਂ ਨੂੰ ਅੱਗ। ਹੁਣ ਕਿਆ ਕਰੂੰ ਮੈਂ, ਇਹਨਾਂ ਦਾ ਹੱਲ ਕੋਈ ਨਹੀਂ ਹੈਗਾ। ਤੇਲ ਤੇਰਾ ਠੰਡਾ ਹੋ ਗਿਆ ਲੱਗਦਾ ਮੈਨੂੰ।
ਬਸ ਫਿਰ ਜਾਣਾ ਨਹੀਂ। ਇਹਦੇ ਵਿੱਚ ਅੱਜ ਗੈਸ ਭਰਾ ਲਿਓ।
ਅਜੇ ਤਾਂ ਹੈਗਾ ਇਹਦੇ ਚ ਗੈਸ ਆ।
ਘੱਟ ਆ।
ਚਲ ਕੋਈ ਨਹੀਂ, ਦੇਖ ਲਾਂਗੇ।
ਸ਼ਾਮ ਨੂੰ ਸਬਜ਼ੀ ਨਹੀਂ ਬਣਨੀ। ਇਹ ਤਾਂ ਛੂਕਾ ਮਾਰਦਾ ਨਹੀਂ, ਇਹ ਤਾਂ ਤੁਹਾਨੂੰ ਵੀ ਪਤਾ। ਨਾਲੇ ਨੂੰ ਰੰਗ ਕਰ ਲਾਂਗੇ ਆਪੇ।
ਡੱਬੀ ਇੱਕ ਲਾਲ ਕਲਰ ਦੀ ਲਿਆਉਂਗਾ ਮੈਂ। ਪਹਿਲਾਂ ਇਹਦੇ ਪਰ ਰੇਗ ਮਾਰਨਾ ਪੈਣਾ ਸਿਲੰਡਰ ਪਰ, ਕਿਉਂ ਇਹਦੇ ਪਰ ਆਪਣੀਆਂ ਕਈ ਵੀਡੀਓ ਬਣ ਗਈਆਂ, ਸਾਫ ਜੀ ਚੰਗੀ ਨਹੀਂ ਲੱਗਦੀ ਹੈਗੀ, ਇੱਕਣਾ ਗੰਦੀ ਜੀ ਥੱਲੇ ਲਈ।
ਉਹ ਫਿਰ ਕੱਦੀ ਹੈ ਜੀ, ਇਹ ਰੰਗ ਤਾਂ ਝੜਦਾ ਹੀ ਹੈ।
ਮੈਂ ਕਹਿੰਦਾ ਕਿੱਥੇ ਤੇ ਆਈ ਭਲਾ ਇਹ?
ਇਹ ਆਈ ਹੋਈ ਭਾਂਬਰੇ ਡੈਡੀ ਦੇ ਜਦ ਹੋਟਲ ਖੋਲ੍ਹਿਆ ਤਾਂ ਜਦ ਦੀਆਂ ਇਹ ਦੇਖੋ ਤੁਸੀਂ ਕਿਤੇ ਅੱਜ ਦੀ ਇਹ ਹੋ ਗਏ ਹੋਣੇ 16 17 ਸਾਲ।
ਹਾਂ ਹਾਂ ਹਾਂ,
ਐ ਸੰਦੀਪ, ਦੇਖੀ ਕਿਆ ਕਰਿਆ ਮੈਨੂੰ ਨੇ।
ਬੱਚਾ ਪੈਣਾ ਨਹੀਂ।
ਕਿਆ ਹੋ ਗਿਆ?
ਇਹ ਕਹਿੰਦੇ ਅਸੀਂ ਨਹੀਂ ਇਹ ਕਰਦੇ,
ਆਜੋ ਆ ਉੱਥੇ ਛੱਡ ਦੋ ਡੰਗਰ ਵਾਲੇ ਉਹਦੇ ਕੋਲ, ਮਸ਼ੀਨ ਕੋਲ ਆਪ ਟੁੱਕ ਕੇ ਉਹਨੂੰ।
ਇਹ ਚਮਚੇ ਨਾਲ ਕੱਢ ਕੱਢ ਕੇ ਖਾਈ ਜਾਂਦੇ ਆ,
ਉਹ ਚੱਲ ਖਾਣੇ ਚਾਹੀਦੇ, ਖਾਣ ਵਾਸਤੇ ਹੀ ਲਿਆਉਂਦਾ।
ਖਾਂਦੇ ਤਾਂ ਉਹ ਖਾਣ ਨੂੰ ਨਹੀਂ ਨਾ ਕਰਦੇ।
ਹਾਂ,
ਸਾਈਡ ਤੋਂ ਕੱਟ ਕੇ ਵੀ ਖਾਓ।
ਕੱਲ ਮੇਰਾ ਮਨ ਕਰਦਾ ਥਾ, ਮੈਂ ਦੇਖਿਆ ਵਿੱਚ ਹੈ ਹੀ ਨਹੀਂ ਕੁਝ, ਛੱਡਤਾ ਮੈਂ।
ਫੇਰ ਹੁਣ ਤਾਂ ਹੈਗਾ। ਮੈਂ ਰਾਤ ਕਿੰਨਾ ਲੈ ਗਿਆ? 6 ਕਿਲੋ ਲੈ ਕੇ ਆਇਆ।
ਚੱਲ ਹੁਣ ਖਾ ਲਈ ਪੁੱਤ,
ਹੈ ਮੈਨੂੰ ਕਹਿੰਦੇ ਖਰਬੂਜਾ।
ਖਾ ਲੈ, ਖਾ ਲੈ,
ਟਿਫਨ ਚ ਪਾ ਦੋ ਇਹਨੂੰ ਵੀ ਜੇ ਇਹਨੇ ਲੈ ਕੇ ਜਾਣਾ ਸਕੂਲ।
ਖਾ ਹੁਣ ਨੂੰ ਲਿਆਉਂਦਾ। ਟਿਫਨ ਟੁਫਨ ਕਿੱਥੇ ਲੈ ਜਾਣਾ ਇਹਨਾਂ ਨੇ? ਇਹਨਾਂ ਨੂੰ ਉੱਥੇ ਮਿਡ ਡੇ ਮਿਲ ਬਣਦਾ, ਕੜੀ ਚੌਲ ਬਣਦੇ।
ਲੈ ਲਾ, ਲੈ ਲਾ।
ਰੱਖ ਦੋ ਤੁਸੀਂ, ਲੈ ਲਾ ਹੁਣ ਆਪ ਚੱਕਣਾ ਉਹਨੂੰ ਝੂਠੇ ਹੱਥ ਨਾਲ।
ਹੁਣ ਆਏ ਤਾਂ ਕਰੀ ਜਾਂਦਾ, ਮੈਂ ਸਮਝੀ ਵੀ ਕਿਆ ਲੈਣਾ ਵੀ ਕਿਆ ਇਹਨੇ ਉਹਨੇ ਕਰੀ ਵੀ ਲੈ ਸਕਦਾ।
ਇਹਦੇ ਕਰਕੇ ਬਣੀ ਆ ਪੂਰੀਆਂ ਤਾਂ।
ਲੈ ਜੀ, ਲੈ ਜੀ।
ਨਹੀਂ ਤਾਂ ਅੱਧੀ ਬਣਨੀ ਤੇ ਤੇਰੇ ਕਰਕੇ ਕਰਨ ਪੂਰੀਆਂ ਬਣੀਆਂ, ਨਹੀਂ ਤਾਂ ਅੱਧੀ ਬਣਨੀਆਂ ਤੀਆਂ ਇਹ।
ਇਹ ਐਂ ਕਹਿੰਦਾ ਦੋ ਲੈ ਕੇ ਜਾਣੀ।
ਸਕੂਲ ਨੂੰ ਲੈ ਕੇ ਜਾਣੀ,
ਹਾਂ, ਨਾ ਲੈ ਕੇ ਦਊਂਗਾ।
ਫਿਰ ਸਕੂਲ ਵਾਲਾ ਵੀ ਖਾਣਾ ਤਿੰਨ ਟਾਈਮ ਖਾਊਂਗਾ ਤੂੰ।
ਨਾ ਨਾ, ਨਾ ਨਾ।
ਤੇਰਾ ਜੀਜਾ ਪਤਾ ਕੀ ਕਹਿੰਦਾ ਮੈਨੂੰ? ਕਹਿੰਦਾ ਤੁਸੀਂ ਕਰਨ ਦਾ ਸਰੀਰ ਸਾਂਭ ਲਓ।
ਮੈਂ ਬਹੁਤ ਕਹਿੰਦੇ ਆ, ਕਮੈਂਟਾਂ 'ਚ ਵੀ ਕਹਿੰਦੇ ਵੀ ਸੰਭਾਲੋ
ਕਹਿੰਦੇ ਵੀ ਕਰਨ ਦਾ ਸਰੀਰ ਦੀ ਢਾਂਚਾ ਹਿੱਲਦਾ ਜਾਂਦਾ, ਜੇ ਹੁਣ ਕੰਟਰੋਲ ਚ ਆ ਗਿਆ ਆ ਗਿਆ, ਨਹੀਂ ਨਹੀਂ ਹੈ ਹੁਣ।
ਬਾਕੀ ਅੱਗੇ ਨਾਲ ਦੁੱਗਣਾ ਖੇਲਣ ਲੱਗ ਗਿਆ ਮੈਂ। ਜਿੱਦਣ ਛੁੱਟੀ ਸੀ ਸਵੇਰੇ 7 ਵਜੇ ਉੱਠ।
ਖੁਰਾਕ ਪਰ ਕੰਟਰੋਲ।
ਗੱਲ ਆਪਾਂ ਜਿਵੇਂ ਲਿਫਾਫੇ ਵਾਲੀਆਂ ਚੀਜ਼ਾਂ ਖਾਂਦੇ ਆ ਤਾਂ ਚੱਲ ਕੀ ਖਰਾਬ, ਕਦੇ ਕਦੇ ਕੀ ਕਰਨੀ, ਲਿਫਾਫੇ ਨਾ ਖਾ, ਬਾਹਰ ਦੀ ਚੀਜ਼ ਬੰਦ ਕਰ।
ਹਾਂ।
ਕਦੇ ਹੋਇਆ ਹੋਇਆ ਵੀ ਚੱਲ ਮਾਸੀ ਤੇਰੀ ਲੈ ਆਈ। ਵਿੱਕੀ ਸਿੰਘ ਨੇ ਕੋਈ ਬੋਲੇ ਹੀ ਨਹੀਂ ਹੈ।
ਮੇਰਾ ਦਿਮਾਗ ਉਧਰ ਬਾਈ ਦਾ ਫੋਨ ਚੱਲਦਾ ਅੰਦਰ, ਉਧਰ ਚੱਲ ਗਿਆ ਜੀ।
ਬਈ ਮੈਂ ਨਹੀਂ ਹੋਣਾ ਹਲੇ, ਮੈਂ ਨਹੀਂ ਗੇੜਾ ਲਾ ਸਕਦੀ।
ਤੁਹਾਨੂੰ ਕਹੇ ਨੀ ਤੁਸੀਂ ਬੈਠੋ, ਤੁਹਾਨੂੰ ਲਹਿਰ ਦੇਖ ਇੰਨੀ ਪਿਆਰੀ ਤੁਹਾਨੂੰ ਦਰਾਣੀ ਮਿਲੀ ਪਈ ਹੈ, ਤੁਹਾਨੂੰ ਗੇੜੇ ਲਾਉਣ ਨੂੰ ਕਹਿਣਾ
ਗੋਲੀ ਦਾ ਰਾਤ ਵਾਲੀ ਦਾ ਨਸ਼ਾ ਟੁੱਟ ਗਿਆ ਫੇਰ ਉਹ ਲੈਣੀ ਹੋਣੀ ਹੁਣ।
ਅੱਛਾ।
ਹਾਂ, ਤੇ ਗੋਲੀਆਂ ਤੇ ਹੋ ਗਈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਹਾਂ ਜੀ ਕਮੈਂਟਾਂ ਤੇ ਬੰਦਾ ਨਾ ਡਾਕਟਰ ਨੂੰ ਸਾਰਿਆਂ ਨੂੰ ਮੈਂ ਵੀਡੀਓ 'ਚ ਦੱਸਦੀ ਹਾਂ, ਕਮੈਂਟਾਂ ਆਪੇ ਕਰ ਦੇਣੇ ਮੇਰੇ ਭੈਣਾਂ ਨੇ।
ਕਮੈਂਟਾਂ ਤੇ? ਜ਼ਰੂਰੀ ਕਰਾਉਣੇ ਕਮੈਂਟ ਦਾ?
ਹਾਂ, ਕਰਾਉਣੇ ਆ ਮੈਂ।
ਹਾਂ।
ਵੀ ਜਦ ਬੰਦਾ ਬਿਮਾਰ ਹੁੰਦਾ, ਘਬਰਾਹਟ ਹੁੰਦੀ ਆ, ਪਹਿਲਾਂ ਆਪਾਂ ਆਪਣੇ ਸਰੀਰ ਨੂੰ ਚੈੱਕ ਕਰਾਉਂਦੇ ਹੁੰਦੇ ਆ। ਬਿਨਾਂ ਮਤਲਬ ਤੇ ਚੱਕ ਕੇ ਗੋਲੀਆਂ ਨਹੀਂ ਖਾਂਦੇ ਹੁੰਦੇ ਤੇਜ਼।
ਇਹ ਤਾਂ ਗੱਲ ਗਲਤ ਹੈ।
ਨਹੀਂ।
ਦੁਖਦਾ ਤਾਂ ਮੇਰਾ ਵੀ ਆ, ਮੈਂ ਪਰ ਦਵਾਈ ਤਾਂ ਲੈ ਕੇ ਹੀ, ਟੀਕਾ ਲਵਾ ਕੇ ਹੀ, ਡਾਕਟਰ ਦੀ ਸਲਾਹ ਡਾਕਟਰ ਦੀ ਉਹ ਆ।
ਹਾਂ।
ਘਰ ਬੈਠ ਕੇ ਆਪਣੀ ਸਲਾਹ ਨਹੀਂ ਚੱਲਦੀ ਹੁੰਦੀ।
ਮੈਨੂੰ ਨਹੀਂ ਲੈ ਕੇ ਜਾਣਾ ਇਹਨਾਂ ਨੇ।
ਹਾਂ ਬਸ ਆ ਇੱਕ ਮੇਰੇ ਕੋਲ ਤਾਂ ਇੰਨਾ ਭੈੜਾ ਡਾਇਲੌਗ ਮਾਰਦੀ ਆ, ਮੈਨੂੰ ਸਮਝ ਨਹੀਂ ਆਉਂਦੀ।
ਤੁਹਾਨੂੰ ਤਾਂ ਲੈ ਕੇ ਨਹੀਂ ਜਾਂਦੇ, ਜੇ ਤੁਹਾਨੂੰ ਲੈ ਕੇ ਤੁਰਦੇ ਅਗਲਾ ਕਹਿੰਦਾ ਫੇਰ ਜਦੇ ਕਹਿੰਦੇ ਨੇ ਮੈਂ ਆਪਣੇ ਘਰ ਵਾਲੇ ਨਾਲ ਜਾਊਂਗੀ, ਮੈਂ ਤੇਰੇ ਨਾਲ ਜਾਣਾ, ਤਾਂ ਜਾਓ ਘਰ।
ਗਾਲਾਂ ਕੱਢਣ ਮੈਨੂੰ ਤਾਂ ਇਹ ਵੀ ਲੱਗ ਗਿਆ। ਹਾਂ, ਆਹ ਬਹਾਨਾ ਨਾ ਲਾ, ਸੰਦੀਪ ਕਹਿੰਦੀ ਆਪ ਕਹਿਣ ਲੱਗ ਗਿਆ।
ਹੈ ਮੈਂ ਤੁਹਾਨੂੰ ਉਦਣ ਕਿਹਾ ਨਹੀਂ ਵੀ ਚਲੋ
ਹਾਂ, ਤੇਰੇ ਨਾਲ ਜਾਂਦੀ ਮੈਂ ਐਮਰਜੈਂਸੀ, ਤੂੰ ਲੈ ਕੇ ਜਾਂਦਾ, ਤੂੰ ਵੀ ਗਾਲਾਂ ਲੱਗ ਗਿਆ ਕੱਢਣ ਵੀ ਚੱਲ ਉਹ ਕਰ ਜਾਂਦੀ ਆ ਤਾਂ ਹੋਇਆ
ਫਿਰ ਜਦੋਂ ਹੈ ਹੁਣ ਮੇਰੀ ਇੱਕ ਮਿੰਟ, ਹੁਣ ਤੁਸੀਂ ਐਮਰਜੈਂਸੀ ਜਾਣ ਵਾਲੀ ਕੰਡੀਸ਼ਨ 'ਚ ਜਾਣਾ, ਹੁਣ ਨਹੀਂ ਜਾਣਾ ਡਾਕਟਰ ਕੋਲ, ਐਮਰਜੈਂਸੀ ਵਾਲੀ ਕੰਡੀਸ਼ਨ 'ਚ ਜਾਣਾ ਵੀ ਡਾਕਟਰ ਕੋਲ ਜਦੇ ਜਾਣਾ।
ਟੈਸਟਾਂ 'ਚ। ਚੱਲ ਅੱਜ ਮੈਨੂੰ ਵਿੱਕੀ ਦਵਾਈ ਦਵਾ ਕੇ ਲਿਆਊਗਾ, ਦੇਖ ਲਓ ਕਿਹਦੇ ਕੋਲ ਲੈ ਕੇ ਜਾਊਗਾ।
ਬਸ ਠੀਕ ਆ। ਆਇਆ ਹੁਣ ਮੈਂ ਇਹ ਗੱਲ ਕਹਿ ਦਿੱਤੀ ਵੀ ਕਿਹਦੇ ਕੋਲ ਲੈ ਕੇ ਜਾਊਂਗਾ।
ਫਿਰ ਲੈ ਜਿਓ, ਕਹਾ ਮੈਂ ਠੀਕ ਆ, ਚੱਲੋ, ਜਾਣਾ ਹੀ ਨਹੀਂ ਇਹਨੇ। ਤੁਸੀਂ ਕਹਿ ਦੋ, ਤੁਸੀਂ ਕਾਹਤੇ ਆਪਣੇ ਆਪ ਬੁਰੇ ਪੈਂਦੇ ਆ?
ਬੰਦਾ ਕਿਉਂ ਨਹੀਂ ਜਾਂਦਾ ਉਹਨੂੰ ਬੰਦਾ ਵਿਚਾਰ ਕੋਈ ਨਾ ਮੈਂ ਠੀਕ ਆ, ਮੈਂ ਕਾਹਨੂੰ ਜਾਣਾ।
ਬੁਰੇ ਨਹੀਂ ਪਈਦਾ ਹੁੰਦਾ ਕਿ ਹਾਂ ਚੱਲੋ ਜੀ, ਹੋਵੋ ਤਿਆਰ।
ਇੱਕ ਤਾਂ ਸਾਲਾ ਡਾਕਟਰ ਪਤਾ ਨਹੀਂ ਕਿਹੜੇ ਮੈਡੀਕਲ ਸਟੋਰ ਵਾਲੇ ਉਧਰ ਰੁਜੀ ਨੂੰ ਗਏ, ਤਿੰਨ ਤਿੰਨ ਪੱਤੇ ਲੈ ਲਏ ਦਵਾਈਆਂ ਦੇ, ਉਹ ਸਾਲੇ ਉਹੀ ਚੱਲੀ ਜਾਂਦੇ ਆ।
ਉਹੀ ਖਾ ਰਹੇ ਆ ਅਸੀਂ। ਹਾਂ, ਰਾਤ ਨੂੰ ਅਸੀਂ ਉਹੀ ਖਾਂਦੇ ਆ।
ਹੁਣ ਉਹਨੂੰ ਵੀ ਕਿਹਾ ਕਹੀ, ਉਹ ਸਾਨੂੰ ਜਾਣਦਾ ਬੰਦਾ ਵੀ ਤੂੰ ਸਾਲਾ ਪੰਜ ਗੋਲੀਆਂ ਦੇ ਦੇ, ਚਾਰ ਦੇ ਦੇ, ਦੋ ਦੇ ਦੇ।
ਧੱਕੇ ਨਾਲ ਬਹਿ ਕੇ ਲੈ ਕੇ ਆਏ ਲੜ ਕੇ, ਜਾਸਮੀਨ ਨੂੰ ਪੁੱਛ ਲੈਣਾ ਤਾਂ।
ਹਾਂ, ਉਹ ਆਪੇ ਡਾਕਟਰ ਬਣ ਗਏ, ਘਰੇ ਬਹਿ ਗਏ ਬੈ ਡਾਕਟਰ ਬਣ ਗਏ।
ਇਹ ਤਾਂ ਮੇਰਾ ਵੀਰ ਜੀ ਨੂੰ ਨਹੀਂ ਗੱਲ ਦਾ ਪਤਾ ਲੱਗ ਗਿਆ ਨਾ ਲੱਗਿਆ, ਜਾਂ ਵੀਰ ਜੀ ਨੂੰ ਪਤਾ ਲੱਗਣਾ ਛਿੱਤਰ ਸਭ ਦੇ ਬਣੇ ਆ।
ਹਾਂ,
ਵੀਰ ਜੀ ਲੈ ਉਹਨੂੰ
ਹਾਂ, ਵੀ ਇਹ ਜੀ ਤੇਜ਼ ਗੋਲੀ ਖਾਣ ਲੱਗ ਗਈ।
ਉਹ ਨਹੀਂ, ਉਹ ਉਹਨਾਂ ਦੇ ਛਿੱਤਰਾਂ ਦਾ ਕੋਈ ਫਰਕ ਨਹੀਂ ਇੱਥੇ ਤਾਂ। ਹੁਣ ਦੋ ਪਈਆਂ ਕਿੱਧਰ ਗਈਆਂ ਸੱਦ ਕੇ ਮੇਰੇ ਢੂਈ। ਫਰਕ ਤਾਂ ਉਹਨੂੰ ਪੈਂਦਾ ਹੁੰਦਾ ਵੀ ਜੇ ਯਾਰ ਮੈਨੂੰ ਕਿਸੇ ਨੇ ਕੁਛ ਕਹਿ ਦਿੱਤਾ ਤਾਂ ਬੰਦਾ ਸਟੈਂਡ ਕਰ ਦਿੰਦਾ ਵੀ ਮੈਨੂੰ ਗੱਲ ਕਾਹਤੇ ਕਹਿਤੀ ਇਹ ਯਾਰ, ਗਾਹਾਂ ਨੂੰ ਇਹ ਮੌਕਾ ਨਹੀਂ ਮਿਲਣਾ। ਇਹ ਤਾਂ ਕਹਿੰਦੇ ਵੀ ਚੱਲ ਕੋਈ ਨਹੀਂ, ਰੋਜ਼ ਚੱਲਦਾ ਚੱਲੀ ਜਾਣ ਦੇ।
ਵੀ ਕਿ ਤੂੰ ਨਾ ਤੁਹਾਨੂੰ ਨਹੀਂ ਪਤਾ ਹੈਗਾ।
ਪਤਾ ਸਾਨੂੰ ਸਭ ਆ ਵੀ ਦੁੱਖ ਸਭ ਪਰ ਆਉਂਦਾ।
ਹਾਂ ਨਹੀਂ ਤਾਂ ਜਿਹੜੀ ਮੈਨੂੰ ਘਬਰਾਹਟ ਹੁੰਦੀ ਉਹ ਆਉਂਦੀ ਉਹਨੂੰ ਟੈਸਟਾਂ 'ਚ ਬੰਦਾ ਦੱਸ ਗਿਆ ਕਰੂਗਾ।
ਚਲੋ
ਦੱਸ ਦੇ।
ਕੁਛ ਵੀ ਨਹੀਂ।
ਤੇਰੇ ਵਰਗਾ ਕਹਿੰਦਾ ਨਾ ਉਹੀ।
ਫਿਰ ਗੋਲੀਆਂ ਵੀ ਕਾਹਨੂੰ ਖਾਂਦੇ ਜੇ ਤੁਹਾਨੂੰ ਇਹਦਾ ਗੋਲੀਆਂ ਖਾਣ ਦੀ ਘਬਰਾਹਟ ਹੈ।
ਮੰਨ ਲਾ।
ਬਾ ਇਹ ਪਤਾ ਤੁਹਾਡਾ ਸਿਸਟਮ ਕਿਆ ਵੀ ਗੋਲੀ ਖਾ ਲੈਣੀ ਵੀ 24 ਘੰਟੇ ਲੰਘ ਗਏ, 12 ਘੰਟੇ ਲੰਘ ਗਏ, ਯਾਰ ਮੈਨੂੰ ਕੁਛ ਹੁੰਦਾ।
ਉਹ ਅੱਜ ਤਾਂ 12 ਘੰਟੇ ਵੀ ਲੰਘੇ, ਰਾਤ ਲੱਤੀ ਉਹ ਗੋਲੀ।
ਓਹੋ, ਮੈਨੂੰ ਸਭ ਤੋਂ ਜ਼ਿਆਦਾ ਪਤਾ ਕਿਆ ਤਾਂ, ਮੈਂ ਤੈਨੂੰ ਸੱਚੀ ਗੱਲ ਦੱਸਾਂ ਵੀ ਵਿੱਕੀ ਮੇਰਾ ਦੁੱਖ ਸਮਝਦਾ, ਕਿਉਂਕਿ ਵਿੱਕੀ ਜ਼ਿਆਦਾ ਬਿਮਾਰ ਰਹਿੰਦਾ, ਚੱਕਰ ਆਉਂਦੇ ਆ, ਉਹਨੂੰ ਪਤਾ।
ਹੁਣੇ ਹੁਣੇ ਆ ਮੈਂ ਤਾਂ 2-4 ਮਹੀਨੇ ਤੇ ਹੀ ਹੋਇਆ ਜੀ ਬਿਮਾਰ।
ਹੋਣ ਲੱਗ ਗਿਆ।
ਮੈਂ ਹੁਣੇ 2-4 ਮਹੀਨੇ ਤੇ ਉਹਦਾ ਦੁੱਖ ਸਮਝਦਾ, ਬਾਕੀ ਤਾਂ
ਵੀ ਮੈਂ ਤੇਰੇ ਦੁੱਖ ਨੂੰ ਨਹੀਂ ਸਮਝਦੀ।
ਠੀਕ ਆ।
ਮੈਂ ਤੈਨੂੰ ਕਹਾਂ ਵੀ ਤੂੰ ਫਾਲਤੂ ਗੋਲੀਆਂ ਚੱਕ ਕੇ ਖਾਈ ਜਾ, ਉਹ ਤੇਰੇ ਤੇ ਅਸਰ ਕਰਨੀਆਂ ਬੰਦ ਕਰ ਦੇਣਗੀਆਂ। ਚੱਲ।
ਤੈਨੂੰ ਨਹੀਂ ਨੌਲੇਜ ਐਨੀ।
ਬਸ ਠੀਕ ਹੈ ਜੀ।
ਹਾਂ, ਇਹਦਾ ਰਹਿਣ ਦੇ, ਉਹਨਾਂ ਨੇ ਪਤਾ ਕੋਰਸ ਕਰਿਆ ਵਾ ਸ਼ੁਰੂ ਤੋਂ, ਡਾਕਟਰਾਂ ਕੋਲ ਜਾਂਦੇ ਆਉਂਦੇ ਰਹਿੰਦੇ ਆ। ਕੋਈ ਰੋਪੜ ਦਾ ਨਹੀਂ ਇਹਨਾਂ ਨੇ ਡਾਕਟਰ ਛੱਡਿਆ, ਕੋਈ ਚਮਕੌਰ ਦਾ ਨਹੀਂ ਛੱਡਿਆ, ਡਾਕਟਰਾਂ ਕੋਲ ਆਉਂਦੇ ਜਾਂਦੇ ਨੇ, ਇਹਨਾਂ ਨੂੰ ਨੌਲੇਜ ਪੂਰੀ ਆ।
ਭਾਈ ਜਰਾਬਾਂ ਪਾ ਲਾ।
ਜਿਹੜੇ ਹਿਸਾਬ ਨਾਲ ਨਾ ਮੈਨੂੰ ਘਬਰਾਹਟ ਹੁੰਦੀ, ਮੈਂ ਰੋਜ਼ ਡਾਕਟਰ ਕੋਲੇ ਤੁਰੀ ਰਹੂੰਗੀ ਫਿਰ ਤਾਂ।
ਫਿਰ ਰੋਜ਼ ਗੋਲੀਆਂ ਵੀ ਖਾ ਕੇ ਨਹੀਂ ਸਰਨਾ ਵੀ ਰੋਜ਼ ਤੁਸੀਂ ਗੋਲੀਆਂ ਖਾਈ ਜਾਓ।
ਤੁਰੀ ਰਹੂੰਗੀ, ਤੁਸੀਂ ਨਾਲ ਲਿਜਾਣਾ ਹੈ।
ਅਸੀਂ ਨਹੀਂ ਭਾਈ ਲੈ ਜਾਂਦੇ, ਅਸੀਂ ਤਾਂ ਲੈ ਜਾਂਦੇ ਨਹੀਂ ਤੁਹਾਨੂੰ, ਨਾ ਅੱਜ ਤੱਕ ਲੈ ਕੇ ਗਏ ਨਾ ਗਾਹਾਂ ਲੈ ਜਾਣਾ। ਤੁਸੀਂ ਦਵਾਈ ਤੁਹਾਡੇ ਕੋਲ ਆਪਣੇ ਕੋਲ ਆਪੇ ਚੱਲ ਕੇ ਆ ਜਾਂਦੀ ਹੈ।
ਤੁਸੀਂ ਨਿਆਣੇ ਛੱਡਿਆ ਉਹ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।